ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Unlimited Gyan। ਤੇ ਪਿਛਲੇ ਦਿਨੀ ਜੋ ਕੁਝ ਵੀ ਹੋਇਆ, ਜੋ ਯੂ ਐਸ ਏ ਤੋਂ punjabi ਅਤੇ ਦੇਸ਼ ਦੇ ਹੋਰ ਨਾਗਰਿਕ ਡਿਪੋਰਟ ਕੀਤੇ ਗਏ, ਜਿਨ੍ਹਾਂ ਦੇ ਵਿੱਚੋਂ ਇੱਕ ਸੌ ਚਾਰ ਦੇ ਕਰੀਬ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਰਾਜਾ ਸਾਂਸੀ ਹਵਾਈ ਅੱਡੇ ਤੇ ਉਤਾਰਿਆ ਗਿਆ air force U S A ਦੇ ਹਵਾਈ ਜਹਾਜ਼ ਦੇ ਰਾਹੀਂ। ਤੇ ਇਸ ਤੋਂ ਬਾਅਦ ਤੁਸੀਂ ਬਹੁਤ ਵੱਖ-ਵੱਖ ਖਬਰਾਂ ਤਾਂ ਦੇਖ ਹੀ ਰਹੇ ਹੋ, ਪਰ ਕੁਝ ਅਜਿਹੇ ਸਵਾਲ ਨੇ ਜਿਹੜੇ ਕਿ ਹਰ ਇੱਕ ਦੇ ਮਨ ਦੇ ਵਿੱਚ ਨੇ, ਜਿਹੜੇ ਕਿ ਅੰਮ੍ਰਿਤਸਰ ਸਾਹਿਬ ਹੀ ਕਿਉਂ ਉਤਾਰਿਆ ਗਿਆ, ਇਹ ਉਹ ਸਵਾਲ ਵੀ ਹੈ ਤੇ ਉਹ ਇੱਕ ਇਹ ਵਿਵਾਦ ਦਾ ਰੂਪ ਵੀ ਧਾਰਨ ਕਰ ਰਿਹਾ ਹੈ, ਕਿਉਂਕਿ ਹਰ ਇੱਕ ਕੋਈ ਇਸ ਤੇ ਆਪਣੇ ਆਪਣੇ ਵਿਚਾਰ ਦੱਸ ਰਿਹਾ ਹੈ ਕਿ ਅੰਮ੍ਰਿਤਸਰ ਸਾਹਿਬ ਕਿਉਂ ਉਤਾਰਿਆ ਗਿਆ। ਪਰ ਜਿਵੇਂ ਕਹਿੰਦੇ ਨੇ ਕਿ ਕੋਈ ਵੀ ਸਵਾਲ ਹੋਵੇ ਉਹਦਾ ਸਹੀ ਜਵਾਬ ਉਸ ਦਾ ਜੋ ਤਜਰਬੇਕਾਰ ਹੁੰਦਾ ਜਾਂ ਉਸ ਫੀਲਡ ਦਾ ਹੁੰਦਾ ਉਹੀ ਦੇ ਸਕਦਾ। ਸੋ ਅੱਜ ਜਿਹੜੇ ਤੁਹਾਡੇ ਮਨਾਂ ਦੇ ਕੁਝ ਸਵਾਲ ਨੇ ਉਹਨਾਂ ਦੇ ਜਵਾਬ ਲੈਣ ਦੇ ਲਈ ਸਾਡੇ ਨਾਲ ਨੇ ਅਸ਼ੋਕ ਅਰੋੜਾ ਜੀ, ਜਿਹੜੇ ਕਿ ਕੈਨੇਡਾ ਦੇ ਵਿੱਚ ਰਜਿਸਟਰਡ ਇਮੀਗ੍ਰੇਸ਼ਨ ਸਲਾਹਕਾਰ ਨੇ। ਉਹਨਾਂ ਤੋਂ ਤੁਹਾਡੇ ਜੋ ਵੱਖ-ਵੱਖ ਮਨਾਂ ਦੇ ਵਿੱਚ ਸਵਾਲ ਨੇ ਉਹਨਾਂ ਦੇ ਜਵਾਬ ਲਵਾਂਗੇ ਤੇ ਉਮੀਦ ਇਹ ਵੀ ਕਰਦੇ ਹਾਂ ਕਿ ਅੱਜ ਦੀ ਇਹ ਪੂਰੀ ਵੀਡੀਓ ਤੁਸੀਂ ਜ਼ਰੂਰ ਦੇਖਿਓ ਤੇ ਤੁਹਾਡੇ ਮਨ ਦੇ ਵਿੱਚ ਜਿੰਨੇ ਵੀ ਸਵਾਲ ਹੋਣਗੇ ਉਹ ਸਾਰਿਆਂ ਦੇ ਤੁਹਾਨੂੰ ਅੱਜ ਦੀ ਇਸ ਵੀਡੀਓ ਦੇ ਵਿੱਚ ਜਵਾਬ ਮਿਲ ਜਾਣਗੇ। ਜੇਕਰ ਫਿਰ ਵੀ ਤੁਹਾਡਾ ਕੋਈ ਸਵਾਲ ਹੋਇਆ ਤਾਂ ਤੁਸੀਂ ਉਹ ਕਮੈਂਟ ਕਰ ਸਕਦੇ ਹੋ। ਸੋ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਸਵਾਗਤ ਕਰਦੇ ਹਾਂ ਅਸ਼ੋਕ ਅਰੋੜਾ ਜੀ ਦਾ। ਸਤਿ ਸ਼੍ਰੀ ਅਕਾਲ ਸਰ, ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਤੁਹਾਡਾ ਬਹੁਤ ਬਹੁਤ, ਤੁਸੀਂ ਮੈਨੂੰ ਇਨਵਾਈਟ ਕੀਤਾ ਆਪਣੇ ਚੈਨਲ ਤੇ, ਤੁਹਾਡਾ ਧੰਨਵਾਦ ਜੀ ਬਹੁਤ ਬਹੁਤ।
ਨਹੀਂ, ਸਭ ਤੋਂ ਪਹਿਲਾਂ ਤਾਂ ਅਸੀਂ ਸਾਡੀ ਟੀਮ ਵੱਲੋਂ, ਚੈਨਲ ਵੱਲੋਂ, ਸਰੋਤਿਆਂ ਵੱਲੋਂ ਧੰਨਵਾਦ ਕਰਦੇ ਹਾਂ ਕਿ ਇਸ ਸਮੇਂ ਰਾਤ ਦਾ ਕਾਫੀ ਸਮਾਂ ਹੋਇਆ ਵਾ ਕੈਨੇਡਾ 'ਚ, ਫਿਰ ਵੀ ਤੁਸੀਂ ਸਮਾਂ ਦਿੱਤਾ ਸਾਨੂੰ ਵੀ ਜਿਹੜੇ ਸਰੋਤਿਆਂ ਦੇ ਸਵਾਲ ਨੇ ਉਹਨਾਂ ਦੇ ਜਵਾਬ ਦੇਣ ਲਈ, ਇਸ ਲਈ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ। ਸਵਾ ਬਾਰਾਂ ਹੋ ਗਏ ਜੀ ਇੱਥੇ।
ਤੇ ਸਰ ਤੇ ਸਰ ਸ਼ੁਰੂਆਤ ਉਸੇ ਸਵਾਲ ਤੋਂ ਕਰਾਂਗੇ ਜਿਹੜਾ ਕਿ ਅੱਜ ਦੇ ਸਮੇਂ ਦੇ ਵਿੱਚ ਵਿਵਾਦ ਦਾ ਰੂਪ ਵੀ ਧਾਰਨ ਕਰ ਰਿਹਾ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਦਾ ਇਹ ਕਹਿਣਾ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਤਾਂ ਉਤਾਰਿਆ ਗਿਆ ਕਿ punjab ਨੂੰ ਟਾਰਗੇਟ ਕਰਨਾ ਸੀ, ਜਾਂ ਫਿਰ ਕਈ ਲੋਕ ਤਾਂ ਇੱਥੋਂ ਤੱਕ ਕਹਿ ਰਹੇ ਨੇ ਕਿ punjab ਤੇ ਕੋਈ ਹਮਲਾ ਹੋ ਸਕਦਾ, ਉਹ ਫੌਜ ਨੂੰ ਸਿਰਫ ਜੋ ਹਾਲਾਤ ਦੇਖਣ ਲਈ, punjab ਦੀ ਜੋ ਭੂਮੀਗਤ ਸਥਿਤੀ ਆ ਉਹ ਦੇਖਣ ਲਈ ਭੇਜਿਆ ਗਿਆ। ਤੇ ਤੁਸੀਂ ਇਮੀਗ੍ਰੇਸ਼ਨ ਸਲਾਹਕਾਰ ਹੋ, ਇਹ ਸਾਰੀਆਂ ਚੀਜ਼ਾਂ ਨੂੰ ਨੇੜਿਓਂ ਜਾਣਦੇ ਹੋ, ਤੇ ਸਾਨੂੰ ਇਹ ਜ਼ਰੂਰ ਦੱਸਿਓ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਹੀ ਉਹਨਾਂ ਇੱਕ ਸੌ ਚਾਰ ਲੋਕਾਂ ਨੂੰ ਕਿਉਂ ਉਤਾਰਿਆ ਗਿਆ, ਦੇਸ਼ ਦਾ ਕੋਈ ਹੋਰ ਕੋਨਾ ਕਿਉਂ ਨਹੀਂ ਚੁਣਿਆ ਗਿਆ? ਦਿੱਲੀ ਵੀ ਉਤਾਰ ਸਕਦੇ ਸੀ, ਚੰਡੀਗੜ੍ਹ ਜਾਂ ਫਿਰ ਤਾਮਿਲਨਾਡੂ, ਕਿਤੇ ਵੀ ਚੇਨਈ, ਕਿਤੇ ਵੀ ਹੋਰ ਉਤਾਰ ਸਕਦੇ ਸੀ, ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਨੂੰ ਹੀ ਕਿਉਂ ਚੁਣਿਆ ਗਿਆ ਉਹਨਾਂ ਡਿਪੋਰਟ ਹੋਏ ਲੋਕਾਂ ਨੂੰ ਉਤਾਰਨ ਦੇ ਲਈ?
ਹਾਂ ਹਾਂਜੀ, ਪਹਿਲਾਂ ਤਾਂ ਮੇਰੀ ਹਮਦਰਦੀ ਔਰ ਪਰਿਵਾਰਾਂ ਨਾਲ ਜਿਹੜੇ ਡਿਪੋਰਟ ਹੋ ਕੇ ਇੱਥੇ ਆਏ, ਉਹਨਾਂ ਦੇ ਬੱਚੇ, ਉਹਨਾਂ ਦਾ ਪੈਸਾ ਵੀ ਪੰਤਾਲੀ ਪੰਜਾਹ ਲੱਖ ਰੁਪਇਆ ਖਰਾਬ ਹੋ ਗਿਆ। ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਅਸੀਂ ਦੂਜੇ ਦੇਸ਼ ਜਾ ਕੇ, ਖਾਸ ਕਰ ਅਮਰੀਕਾ ਦੇ ਵਿੱਚ ਜਾਵਾਂਗੇ ਤੇ ਆਪਣਾ ਚੰਗੀ ਲਾਈਫ, ਚੰਗੀ ਜ਼ਿੰਦਗੀ ਜੀਵਾਂਗੇ।
ਹਾਂਜੀ
ਇੱਕ ਉਹਨਾਂ ਨੇ ਜੂਆ ਖੇਲਿਆ, ਚਲੋ ਜੂਆ ਉਹਨਾਂ ਦਾ ਫੇਲ ਹੋ ਗਿਆ ਸਾਬਤ, ਤੇ ਉਹਨਾਂ ਨਾਲ ਮੇਰੀ ਹਮਦਰਦੀ ਹੈ, ਤੁਸੀਂ ਉੱਥੇ ਵੀ ਭਾਰਤ ਵਿੱਚ, punjab 'ਚ ਬਹੁਤ ਅਪੋਰਚੁਨਿਟੀਜ਼ ਨੇ, ਤੁਸੀਂ ਉੱਥੇ ਕੋਸ਼ਿਸ਼ ਕਰੋ, ਗੈਰ ਕਾਨੂੰਨੀ ਤਰੀਕਾ ਕਦੇ ਨਾ ਅਪਣਾਓ, ਠੀਕ ਹੈ।
ਹਾਂਜੀ ਠੀਕ।
ਜਿਹੜੀਆਂ ਅਫਵਾਹਾਂ ਨੇ ਉਹਨਾਂ ਤੇ ਤੁਸੀਂ ਨਾ ਧਿਆਨ ਦਿਓ। ਜਿਹੜੇ ਪ੍ਰੋਟੋਕੋਲ ਹੁੰਦੇ ਨੇ ਕਿਸੇ ਵੀ ਕੰਟਰੀ ਦੀ ਸੇਫਟੀ ਜਾਂ ਸਿਕਿਉਰਿਟੀ ਲਈ, ਤੇ ਉਹ ਫੋਲੋ ਕੀਤੇ ਜਾਂਦੇ ਨੇ, ਠੀਕ ਹੈ।
ਠੀਕ।
ਉਹਦੇ ਵਿੱਚ ਇੱਕ ਜਦੋਂ ਇੱਕ ਇੱਕ ਸੌ ਚਾਰ ਬੰਦਿਆਂ ਨੂੰ ਡਿਪੋਰਟ ਕਰਨਾ ਹੋਵੇ ਕਿਸੇ ਦੇਸ਼ ਨੇ, ਖਾਸ ਕਰ ਅਮਰੀਕਾ ਨੇ, ਤੇ ਟਰੰਪ ਜਦੋਂ ਆਇਆ ਉਹਨੇ ਆਪਣੀ ਜਿਹੜੀ ਪਹਿਲੀ ਪਾਲਿਸੀ ਉਹਨੇ ਇਹ ਸੀਗੀ ਕਿ ਮੈਂ ਜਿਹੜੇ ਇਲੀਗਲ ਲੋਕ ਨੇ ਆਪਣੀ ਕੰਟਰੀ 'ਚ, ਕਿਉਂਕਿ ਉਹਨਾਂ ਦੀ ਕੰਟਰੀ ਦੇ ਵਿੱਚ ਅਹ, ਕਾਫੀ ਜਿਹੜਾ ਹੈਗਾ ਡਰੱਗਸ ਦਾ ਕੰਮ ਚੱਲਦਾ ਹੈ, ਉਹ ਉਹ ਕਹਿੰਦੇ ਨੇ ਕਿ ਤੁਹਾਡਾ ਕੈਨੇਡਾ ਤੋਂ ਜਾਂ, ਹਾਂਜੀ, ਕੈਨੇਡਾ ਜਾਂ ਮੈਕਸੀਕੋ ਤੋਂ ਆਉਂਦਾ ਜੀ, ਤੇ ਤੁਸੀਂ ਉਹਨੂੰ ਕੰਟਰੋਲ ਕਰੋ, ਜੇ ਕੰਟਰੋਲ ਨਹੀਂ ਕਰਦੇ ਪੱਚੀ ਪਰਸੈਂਟ ਟੈਰਿਫ ਲਾਤਾ ਉਹਨੇ ਦੋਨਾਂ ਦੇਸ਼ਾਂ ਤੇ ਕਿ ਤੁਸੀਂ ਆਪਣਾ ਬਾਰਡਰ ਕੰਟਰੋਲ ਨਹੀਂ ਕਰਦੇ ਤੇ ਤੁਸੀਂ ਬ- ਇਸੇ ਕਰਕੇ ਸਾਡੇ ਦੇਸ਼ ਦੇ ਵਿੱਚ ਨਸ਼ੇ ਪੱਤੇ ਫੈਲਾ ਕੇ ਬਹੁਤ ਲੱਖਾਂ ਲੋਕ ਮਰ ਗਏ।
ਹਾਂਜੀ। ਸਮੱਸਿਆ ਜੀ। ਠੀਕ।
ਤੇ ਉਹਦੀ ਪਾਲਿਸੀ, ਉਹ ਇੱਕ ਰਾਸ਼ਟਰਪਤੀ ਕਿਸੇ ਦੇਸ਼ ਦਾ, ਉਹਨੇ ਆਪਣੇ ਦੇਸ਼ ਬਾਰੇ ਸੋਚਣਾ, ਠੀਕ ਹੈ, ਆਪਣੇ।
ਸ਼ਾਇਦ ਉਹਦੀ ਜਿੱਤ ਦਾ ਕਾਰਨ ਵੀ ਇਹੀ ਰਿਹਾ ਵੀ ਉਹਨੇ ਇਮੀਗ੍ਰੇਟਸ ਨੂੰ ਬਾਹਰ ਕੱਢਣ ਦੇ ਲਈ ਗੱਲ ਕੀਤੀ ਸੀ।
ਹਾਂਜੀ ਹਾਂਜੀ, ਇੱਕ ਸੇਫਟੀ ਸਿਕਿਉਰਿਟੀ ਲਈ ਪ੍ਰੋਟੋਕੋਲ ਬਣਾਇਆ ਜਾਂਦਾ, ਠੀਕ ਹੈ। ਜਿਹੜਾ ਅੰਮ੍ਰਿਤਸਰ ਹੈਗਾ, ਅੰਮ੍ਰਿਤਸਰ ਸਾਹਿਬ ਹੈਗਾ, ਟੈਕਸਾਸ ਜਿਹੜਾ ਯੂ ਐਸ ਏ ਤੋਂ ਜਹਾਜ਼ ਚੱਲਿਆ ਜਿਹੜਾ ਇੱਕ ਸੌ ਚਾਰ ਬੰਦਿਆਂ ਨੂੰ ਲੈ ਕੇ ਚੌਵੀ ਘੰਟੇ 'ਚ ਪਹੁੰਚਿਆ। ਟੈਕਸਾਸ ਤੋਂ ਜਿਹੜਾ ਅੰਮ੍ਰਿਤਸਰ ਸਾਹਿਬ ਹੈਗਾ ਜੀ, ਤੇਰਾਂ ਹਜ਼ਾਰ ਕਿਲੋਮੀਟਰ ਹੈ। ਤੇ ਜੇ ਅਹਿਮਦਾਬਾਦ ਗੁਜਰਾਤ ਦਾ ਆਪਾਂ ਲਈਏ, ਤਕਰੀਬਨ ਮੋਟਾ ਮੋਟਾ ਸਾਢੇ ਚੌਦਾਂ ਹਜ਼ਾਰ ਕਿਲੋਮੀਟਰ ਹੈ।
ਅੱਛਾ।
ਜਿਹੜਾ ਇਹਨਾਂ ਨੂੰ ਪਹੁੰਚਾਉਣ ਦੀ ਕਾਸਟ ਹੈ ਬਹੁਤ ਹਾਈ ਕਾਸਟ, ਜਿਹੜਾ ਮਿਲਟਰੀ ਦਾ ਪਲੇਨ ਸਭ ਤੋਂ ਮਹਿੰਗਾ ਪੈਂਦਾ ਜੀ ਇਹਨਾਂ ਨੂੰ, ਜਿਹੜਾ ਕਿਸੇ ਨੂੰ ਡਿਪੋਰਟ ਕਰਨਾ ਹੋਵੇ।
ਅੱਛਾ।
ਜਿਹੜਾ ਸਿਵਲ ਪਲੇਨ ਹੁੰਦਾ ਉਹ ਇੰਨਾ ਮਹਿੰਗਾ ਨਹੀਂ ਪੈਂਦਾ। ਜਿਹੜੇ ਸਿਵਲ ਪਲੇਨ 'ਚ ਹੁੰਦੇ ਨੇ, ਆਮ ਨਾਗਰਿਕ ਜਿਹੜਾ ਉਹ ਸਫ਼ਰ ਕਰਦੇ ਨੇ, ਦੂਸਰੀ ਕੰਟਰੀਆਂ 'ਚ ਟਰੈਵਲ ਕਰਦੇ ਨੇ, ਤੇ ਉਹ ਅਲੱਗ-ਅਲੱਗ ਜਿਹੜੇ ਆਪਣੇ ਫੈਮਲੀਆਂ ਨੂੰ ਮਿਲਣ ਜਾ ਰਹੇ ਨੇ, ਘੁੰਮਣ ਜਾ ਰਹੇ ਨੇ, ਆਪਣੇ ਬਿਜ਼ਨਸ ਲਈ ਜਾ ਰਹੇ ਨੇ, ਉਹਨਾਂ ਦਾ ਜਿਹੜਾ ਮਕਸਦ, ਜਿਹੜਾ ਮਿਸ਼ਨ ਹੁੰਦਾ, ਇੱਕ ਟਰੈਵਲ ਕਰਨਾ ਹੁੰਦਾ, ਇੰਜੋਇਮੈਂਟ ਫਨ ਕਰਨਾ ਹੁੰਦਾ, ਤਾਂ ਉਹਨਾਂ ਤੋਂ ਕੋਈ ਖਤਰਾ ਨਹੀਂ ਹੁੰਦਾ।
ਹਾਂਜੀ। ਹਾਂ।
ਤੇ ਅੰਮ੍ਰਿਤਸਰ ਸਾਹਿਬ ਉਤਾਰਨ ਦਾ ਮਤਲਬ ਇਹਨਾਂ ਦੀ ਜਿਹੜੀ ਕਾਸਟ ਆਈ ਹੈ ਇੱਕ ਘੰਟੇ ਦੀ ਸਾਢੇ ਅਠਾਈ ਹਜ਼ਾਰ ਯੂ ਐਸ ਡਾਲਰ ਆਈ ਹੈ ਇਹਨਾਂ ਨੂੰ ਡਿਪੋਰਟ ਕਰਨ ਲਈ।
ਹਾਂਜੀ।
ਜਿਹੜਾ ਜਹਾਜ਼ ਆ ਮਿਲਟਰੀ ਦਾ ਪਲੇਨ ਸਾਢੇ ਅਠਾਈ ਹਜ਼ਾਰ, ਮੇਰੇ ਕੋਲ ਅੰਕੜੇ ਪਏ ਨੇ, ਮੈਂ ਇੱਥੋਂ ਨੋਟ ਕੀਤੇ, ਤੁਸੀਂ ਆਪ ਵੀ ਚੈੱਕ ਕਰ ਲਿਓ, ਨੈੱਟ ਤੇ ਪਏ ਨੇ।
ਜਾਣੀ ਕਿ ਛੱਬੀ ਸਤਾਈ ਲੱਖ ਦੇ ਕਰੀਬ ਖਰਚਾ ਪੈ ਗਿਆ ਇਹਨਾਂ ਨੂੰ ਛੱਡ ਕੇ ਜਾਣ ਦਾ ਜੀ।
ਇੱਕ ਘੰਟੇ ਦਾ, ਨਹੀਂ ਨਹੀਂ, ਇੱਕ ਘੰਟੇ ਦਾ ਪਲੇਨ ਦਾ ਕਿਰਾਇਆ ਜੀ ਇਹਨਾਂ ਦਾ, ਇੱਕ ਘੰਟੇ ਦਾ।
ਅੱਛਾ ਜੀ, ਇੱਕ ਘੰਟੇ ਦਾ ਅਠਾਈ ਹਜ਼ਾਰ ਡਾਲਰ।
ਹਾਂਜੀ, ਇਹਨਾਂ ਦਾ ਜੀ ਇਹਨਾਂ ਦਾ ਕਰੋੜਾਂ ਰੁਪਏ ਲੱਗ ਗਿਆ ਜੀ, ਯੂ ਐਸ ਏ the military plain ਤੇ ਇਹਨੂੰ ਪਹੁੰਚਾਉਣ ਦਾ ਕਰੋੜਾਂ ਰੁਪਇਆ ਲੱਗ ਗਿਆ।
ਜਾਣੀ ਕਿ ਚੌਵੀ ਘੰਟੇ ਲੱਗੇ ਨੇ, ਚੌਵੀ ਨਾਲ ਮਲਟੀਪਲਾਈ ਕਰ ਲਈਏ ਅਠਾਈ ਹਜ਼ਾਰ ਡਾਲਰ ਨੂੰ ਹੈ ਜੀ।
ਅਠਾਈ ਉਨੱਤੀ ਹਜ਼ਾਰ ਡਾਲਰ ਹੈ ਜੀ, ਮੈਂ ਮੋਟਾ ਮੋਟਾ ਤੁਸੀਂ ਅਹ, ਸਾਰੀ ਇਨਫੋਰਮੇਸ਼ਨ ਪਈ ਆ, ਤੁਸੀਂ ਦੇਖ।
ਅੰਦਾਜ਼ਾ ਲਾ ਸਕਦੇ ਆ ਵੀ ਅਠਾਈ ਤੀਹ ਲੱਖ ਰੁਪਏ ਇੱਕ ਘੰਟੇ ਦਾ ਪੈ ਰਿਹਾ ਸੀ ਉਹਨਾਂ ਨੂੰ ਤੇ ਚੌਵੀ ਘੰਟੇ ਲੱਗੇ ਨੇ।
ਚੌਵੀ, ਵੀਹ ਤੋਂ ਲੈ ਕੇ ਚੌਵੀ ਘੰਟੇ ਲੱਗੇ ਨੇ ਜੀ, ਤੇ ਇੰਨਾ ਖਰਚਾ ਜਿਹੜਾ ਹੋ ਗਿਆ। ਤੇ ਉਹ ਜਿਹੜੀ ਜਦੋਂ ਕੋਈ ਇੱਕ ਐਡਾ ਵੱਡਾ ਪ੍ਰੈਸ਼ਰ ਵਾਲਾ ਕੰਮ ਹੋਵੇ, ਕਿਸੇ ਨੂੰ ਆਪਣੇ ਡਿਪੋਰਟ ਕਰਨਾ, ਔਰ ਬਹੁਤ ਜ਼ਿਆਦਾ ਕੈਪਟਨ ਤੇ ਪ੍ਰੈਸ਼ਰ ਹੈ, ਸਾਰੀ ਜਿਹੜੇ ਅੰਦਰ ਕਰੂ ਮੈਂਬਰ ਸਟਾਫ ਆ ਉਹਨਾਂ ਤੇ ਪ੍ਰੈਸ਼ਰ ਹੈ, ਉਹਨਾਂ ਦਾ ਮਕਸਦ, ਉਹਨਾਂ ਅੱਗੇ ਚੁਆਇਸ ਨਹੀਂ ਆਉਂਦੀ ਕੋਈ, ਅਸੀਂ ਬਰਗਰ ਖਾਣਾ ਹੈ ਜਾਂ ਅਸੀਂ ਪੀਜ਼ਾ ਖਾਣਾ ਹੈ ਜਾਂ ਅਸੀਂ ਵਧੀਆ ਢਾਬੇ 'ਚ ਰੋਟੀ ਖਾਣੀ ਹੈ ਜਾਂ ਅਸੀਂ ਰੈਸਟੋਰੈਂਟ 'ਚ ਫਾਈਵ ਸਟਾਰ ਹੋਟਲ 'ਚ ਖਾਣੀ ਹੈ, ਉਹ ਚੁਆਇਸ ਵਾਲੀ ਗੱਲ ਨਹੀਂ ਰਹਿੰਦੀ। ਉਹਨਾਂ ਨੂੰ ਆਉਂਦਾ ਕਿ ਅਸੀਂ ਆਪਣਾ ਕੰਮ ਕਰਾ ਕੇ ਮਿਸ਼ਨ ਪੂਰਾ ਕਰਕੇ ਵਾਪਸ ਆ ਜਾਈਏ ਅਸੀਂ। ਜਦੋਂ ਜਹਾਜ਼ ਜਾਂਦਾ ਹੈ ਕੈਨੇਡਾ, ਲੋਕਾਂ ਨੂੰ ਬਹੁਤਾਂ ਨੂੰ ਪਤਾ ਨਹੀਂ ਹੈ ਜੀ, ਜਦੋਂ ਅਮਰੀਕਾ ਤੋਂ ਕੈਨੇਡਾ ਤੋਂ ਜਹਾਜ਼ ਆਉਂਦਾ, ਅੰਮ੍ਰਿਤਸਰ ਦੇ ਉੱਪਰੋਂ ਲੰਘ ਕੇ ਆਉਂਦਾ ਤੇ ਦਿੱਲੀ ਤਾਂ ਪਹੁੰਚਦਾ, ਠੀਕ ਹੈ।
ਅੱਛਾ ਜੀ। ਅੱਛਾ ਜੀ। ਵੀ ਉਹ ਪਤਾ ਜਿਹੜੇ ਜਾਣਕਾਰ ਨੇ ਉਹਨਾਂ ਨੂੰ ਪਤਾ ਵੀ ਇੱਧਰਲੀ ਸਾਈਡ ਹੈ, ਮਤਲਬ ਉਹਦੇ ਰਾਹੀਂ ਜਿਹੜੀ ਉਹਦੀ ਸਥਿਤੀ ਆ।
ਜਦੋਂ ਹਾਂਜੀ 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 ਜੇ ਤਾਂ ਆਸਟ੍ਰੇਲੀਆ ਤੋਂ ਡਿਪੋਰਟ ਡੈਪੋਰਟੇਸ਼ਨ ਹੁੰਦੀ ਲੋਕਾਂ ਦੀ ਆਸਟ੍ਰੇਲੀਆ, ਉਹਨਾਂ ਨੂੰ ਪਹਿਲਾ ਏਅਰਪੋਰਟ ਬੰਗਲੌਰ ਜਾਂ ਫਿਰ ਚੇਨਈ ਪੈਣਾ ਸੀ ਜਾਂ ਕੇਰਲਾ ਪੈਣਾ ਸੀਗਾ, ਉਹ ਉੱਥੇ ਉਤਾਰਦੇ। ਹੁਣ ਉਹਨਾਂ ਦਾ ਮਿਸ਼ਨ ਸੀਗਾ ਕਿ ਅਸੀਂ ਬੰਦੇ ਉਤਾਰ ਕੇ ਆਪਣਾ ਫਟਾਫਟ ਵਾਪਸ ਆਈਏ, ਸਾਨੂੰ ਕੋਸਟ ਬਹੁਤ ਪੈ ਰਹੀ ਹੈ ਤੇ ਸਿਕਿਉਰਿਟੀ ਸੇਫਟੀ ਦਾ ਇੱਕ ਸੌ ਚਾਰ ਬੰਦਿਆਂ ਦਾ ਪ੍ਰੈਸ਼ਰ ਆ ਸਾਡੇ ਤੇ, ਤੇ ਇਸ ਲਈ ਇਹਨਾਂ ਨੂੰ ਅਸੀਂ ਚਾਹੇ ਹੱਥ ਕੜੀਆਂ ਬੇੜੀਆਂ ਬੰਨੀਆਂ ਨੇ, ਇਹਨੂੰ ਜਲਦੀ ਪਹੁੰਚਾਈਏ, ਅਸੀਂ ਉਹ ਦੇਸ਼ ਦੀ ਸਰਕਾਰ ਨੂੰ ਅਸੀਂ ਸੌਂਪੀਏ, ਭਾਰਤ ਸਰਕਾਰ ਨੂੰ, ਤੇ ਆਪਣਾ ਆਪਣਾ ਕੰਮ ਖਤਮ ਕਰਕੇ ਮਿਸ਼ਨ ਕਰਕੇ ਵਾਪਸ ਆਈਏ।
ਠੀਕ ਹੈ ਜੀ।
ਤੇ ਉਹ ਇਸ ਕਰਕੇ ਜਿਹੜਾ ਵੀ ਦੇਸ਼ ਦਾ ਪਹਿਲਾ ਏਅਰਪੋਰਟ ਆ, ਜਦੋਂ ਅਮਰੀਕਾ ਕੈਨੇਡਾ ਤੋਂ ਆਉਂਦੇ ਆ, ਠੀਕ ਹੈ, ਅਮਰੀਕਾ ਅਮਰੀਕਾ ਕੈਨੇਡਾ ਤੋਂ ਚੱਲਦੇ ਆ ਜਦੋਂ ਆਪਾਂ, ਤਾਂ ਅਫਗਾਨੀ ਸੌਰੀ ਯੂਰਪ, ਫਿਰ ਅਫਗਾਨਿਸਤਾਨ, ਪਾਕਿਸਤਾਨ ਤੇ ਅੰਮ੍ਰਿਤਸਰ ਸਾਹਿਬ ਟੱਪ ਕੇ ਦਿੱਲੀ ਪਹੁੰਚਦੇ ਹਾਂ ਆਪਾਂ।
ਠੀਕ ਹੈ। ਹਾਂਜੀ।
ਪਹਿਲਾ ਏਅਰਪੋਰਟ ਜਿਹੜਾ ਪੈਂਦਾ ਕੋਈ ਵੀ ਕੰਟਰੀ ਨੂੰ ਉਧਰੋਂ ਆਉਂਦੇ ਹੋਏ ਤਾਂ ਉੱਥੇ ਹੀ ਉਤਾਰਿਆ ਜਾਂਦਾ, ਪ੍ਰੋਟੋਕੋਲ ਇਹੀ ਹੈ। ਸੇਫਟੀ ਸਿਕਿਉਰਿਟੀ ਵੱਲੋਂ, ਕੋਸਟ ਵੱਲੋਂ, ਜਿਹੜਾ ਪ੍ਰੈਸ਼ਰਾਈਜ਼ ਵਰਕ ਹੈ, ਇਸ ਲਈ ਅੰਮ੍ਰਿਤਸਰ ਏਅਰ ਏਅਰਪੋਰਟ ਤੇ ਉਤਾਰਿਆ ਗਿਆ। ਪਹਿਲਾ ਕਾਰਨ ਤਾਂ ਇਹ, ਕੋਸਟ ਬਚਾਉਣ ਲਈ ਤੇ ਪ੍ਰੈਸ਼ਰ ਖਤਮ ਕਰਨ ਲਈ ਤੇ ਆਪਣਾ ਮਿਸ਼ਨ ਪੂਰਾ ਕਰਨ ਲਈ। ਦੂਸਰਾ ਕਾਰਨ ਇਹ ਹੈ ਕਿ ਜਿਹੜੇ ਇੱਕ ਸੌ ਚਾਰ ਬੰਦੇ ਡਿਪੋਰਟ ਹੋਏ ਨੇ, ਉਹਦੇ ਚੋਂ ਤਕਰੀਬਨ ਸੱਤਰ ਪਰਸੈਂਟ ਬੰਦੇ ਜਿਹੜੇ ਸੀਗੇ ਉਹ ਨਾਰਥ ਇੰਡੀਆ ਦੇ ਸੀਗੇ, ਚੰਡੀਗੜ੍ਹ ਸੌਰੀ punjab ਦੇ ਤੇ ਹਰਿਆਣੇ ਦੇ, ਠੀਕ ਹੈ।
ਅੱਛਾ ਜੀ।
ਤੇ ਸੱਤਰ ਪਰਸੈਂਟ ਬੰਦਿਆਂ ਨੂੰ ਜੇ ਗੁਜਰਾਤ ਉਤਾਰਦੇ ਨੇ ਤਾਂ ਸੱਤਰ ਪਰਸੈਂਟ ਜਿਹੜੇ ਬੰਦੇ ਨੇ, ਮੰਨ ਲਓ ਤੀਹ ਮੰਨ ਲਓ punjab ਦੇ ਸੀਗੇ, ਤੇਤੀ ਹਰਿਆਣੇ ਦੇ ਤੇ ਤਿੰਨ ਚਾਰ ਯੂਪੀ ਦੇ, ਤਕਰੀਬਨ ਮੋਟੇ ਮੋਟੇ ਪੈਂਹਠ ਬੰਦੇ ਹੋ ਗਏ ਇੱਕ ਸੌ ਚਾਰ ਚੋਂ, ਪੈਂਹਠ ਪਰਸੈਂਟ ਹੋ ਗਏ, ਠੀਕ ਹੈ।
ਹਾਂਜੀ, ਸਹੀ ਗੱਲ ਹੈ।
ਤੇ ਗੁਜਰਾਤ ਤੋਂ ਜਾਂ ਬੰਗਲੌਰ ਤੋਂ ਫਿਰ ਇੱਧਰ ਨੂੰ ਵਾਪਸ ਆਉਂਦੇ ਆਪਣੇ punjab ਚੋਂ ਇਕੱਲੇ ਇਕੱਲੇ ਬੰਦੇ ਨੂੰ, ਉਹਦੀ ਸਿਕਿਉਰਿਟੀ ਸੇਫਟੀ ਨੂੰ ਵੀ ਖਤਰਾ ਹੋ ਸਕਦਾ ਸੀ, ਕਿਉਂਕਿ ਜ਼ਿਆਦਾਤਰ ਮੈਜੋਰਟੀ ਸੀਗੀ ਨਾਰਥ ਇੰਡੀਆ ਦੇ ਸੀਗੇ। ਤੇ ਉਹਨਾਂ ਨੇ ਸੋਚਿਆ ਜੀ ਪਹਿਲਾ ਏਅਰਪੋਰਟ ਇਹੀ ਹੈ, ਸਾਡੀ ਕੋਸਟ ਬਚਦੀ ਹੈ, ਸਾਡਾ ਮਿਸ਼ਨ ਪੂਰਾ ਹੋਵੇ ਤੇ ਇੱਥੇ ਅਸੀਂ ਸੌਂਪ ਦਈਏ ਤੇ ਇੱਥੋਂ ਹਰਿਆਣੇ ਜਾਣਾ, ਅੰਮ੍ਰਿਤਸਰ ਸਾਹਿਬ ਤੋਂ ਹਰਿਆਣੇ ਜਾਣਾ, punjab 'ਚ ਜਾਣਾ, ਆਪਣੇ ਘਰਾਂ ਨੂੰ ਯੂਪੀ ਜਾਣਾ ਈਜ਼ੀ ਆ, ਗੁਜਰਾਤ ਤੋਂ ਬੰਗਲੌਰ ਤੋਂ ਆਉਣਾ ਔਖਾ ਹੁੰਦਾ। ਇਹ ਪ੍ਰੋਟੋਕੋਲ ਇੱਕ ਪਲਾਨ ਸਕੀਮ ਬਣਾਈ ਜਾਂਦੀ ਹੈ ਪੂਰੀ, ਜਿਹੜੇ ਇਹਨਾਂ ਦੇ ਐਡਮਿਨਿਸਟ੍ਰੇਸ਼ਨ ਹੁੰਦੀ ਆ, ਉਹਨਾਂ ਨੂੰ ਸਮਝਦੇ ਨਹੀਂ ਲੋਕ।
ਪਹਿਲਾਂ ਕੰਮ ਵਰਕ ਹੁੰਦਾ ਹੋਵੇ ਤੇ ਜੀ।
ਹਾਂਜੀ ਹਾਂਜੀ। ਤੇ ਇਹ ਮੇਨ ਜਿਹੜਾ ਕਾਰਨ ਸੀਗਾ ਅੰਮ੍ਰਿਤਸਰ ਸਾਹਿਬ ਜਿਹੜਾ ਉਤਾਰਿਆ ਗਿਆ, ਕਿਉਂਕਿ ਸੇਫਟੀ ਸਿਕਿਉਰਿਟੀ ਨੇੜੇ ਹੋਣ ਕਰਕੇ ਕੈਨੇਡਾ ਤੋਂ ਜਦੋਂ ਅਮਰੀਕਾ ਤੋਂ ਆਉਂਦੇ, ਅੰਮ੍ਰਿਤਸਰ ਸਾਹਿਬ ਆਉਂਦੇ ਆ, ਤਾਂ ਇਹ ਕਈ ਚੀਜ਼ਾਂ, ਕਈ ਫੈਕਟਰ ਸੋਚੇ ਗਏ, ਇਸ ਲਈ ਅੰਮ੍ਰਿਤਸਰ ਸਾਹਿਬ ਉਤਾਰਿਆ ਗਿਆ ਜਹਾਜ਼। ਨਹੀਂ ਤਾਂ ਐਵੇਂ ਲੋਕੀ ਅਫਵਾਹ ਫੈਲਾਈ ਜਾਂਦੇ ਨੇ, ਓਪੋਜੀਸ਼ਨ ਵਾਲੇ ਜੋ ਵੀ ਕਰੀ ਜਾਂਦੇ ਨੇ, ਮੈਂ ਵੀਡੀਓ ਦੇਖਦਾ ਸੁਣਦਾ, ਤੇ ਗਲਤ ਗੱਲ ਆ ਇਹ। ਇਹਨੂੰ ਕੋਈ ਗਲਤ ਨਹੀਂ ਲੈਣਾ ਚਾਹੀਦਾ, ਇਸ ਚੀਜ਼ ਨੂੰ ਵੀ ਕੋਈ ਮੈਸੇਜ ਗਲਤ ਨਹੀਂ ਲੈਣਾ ਚਾਹੀਦਾ ਕਿ ਅੰਮ੍ਰਿਤਸਰ ਸਾਹਿਬ ਉਤਾਰਿਆ ਏ।
ਠੀਕ। ਤੇ ਸਰ ਇੱਕ ਦੂਜਾ ਸਵਾਲ ਇਹਦੇ ਨਾਲ ਹੀ ਜੁੜਿਆ ਵਾ ਕਿ ਬੇੜੀਆਂ ਕਿਉਂ ਉਹਨਾਂ ਨੂੰ ਲਾਈਆਂ ਗਈਆਂ ਸੀ, ਹੱਥਾਂ 'ਚ ਬੇੜੀਆਂ, ਪੈਰ ਸੌਰੀ ਮਾਫ ਕਰਨਾ, ਹੱਥਾਂ 'ਚ ਹੱਥ ਘੜੀਆਂ, ਪੈਰਾਂ 'ਚ ਬੇੜੀਆਂ, ਅਜਿਹੇ ਉਹਨਾਂ ਤੋਂ ਕੀ ਖਤਰਾ ਸੀ ਵੀ ਉਹਨਾਂ ਨੂੰ ਲਿਆਉਣ ਫੌਜ ਲਿਆ ਰਹੀ ਸੀ, ਨਾਰਮਲੀ ਵੀ ਲੈ ਕੇ ਆ ਸਕਦੀ ਸੀ?
ਦੇਖੋ, ਮੈਂ ਪਹਿਲਾਂ ਤੁਹਾਡੇ ਕੁਐਸਚਨ ਦਾ ਜਵਾਬ ਮੈਂ ਪਹਿਲਾਂ ਵੀ ਇਸ ਵੀਡੀਓ ਦੇ ਚੁੱਕਿਆ ਸ਼ੁਰੂ ਦੇ ਵਿੱਚ ਕਿ ਜਿਹੜਾ ਬੇੜੀਆਂ ਪਾਣੀਆਂ, ਹੱਥ ਕੜੀਆਂ ਪਾਣੀਆਂ, ਠੀਕ ਹੈ, ਇਹ ਗੱਲ ਤਾਂ ਇਨਹਿਊਮਨ ਹੈ, ਕਿਉਂਕਿ ਪਹਿਲੀ ਗੱਲ ਤਾਂ ਮੈਂ ਇੰਡੀਆ ਦੇ ਲੋਕਾਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਤੁਹਾਡਾ ਧੰਨਵਾਦ ਆ ਬਹੁਤ, ਤੁਸੀਂ ਤੁਹਾਡੇ ਜਿਹੜੇ ਬਾਹਰਲੇ ਭਾਈ ਭੈਣ ਬਾਹਰੋਂ ਡਿਪੋਰਟ ਹੋ ਕੇ ਆਏ ਨੇ, ਤੁਸੀਂ ਉਹਨਾਂ ਲਈ ਲੜੇ।
ਹਾਂਜੀ।
ਇੰਡੀਆ 'ਚ punjab 'ਚ ਤੁਸੀਂ ਧਰਨੇ ਲਾਏ ਜਾਂ ਆਪਣੀ ਆਵਾਜ਼ ਉਠਾਈ, ਚਾਹੇ ਇੱਥੇ ਬਾਹਰੋਂ ਬਾਹਰ ਆ ਕੇ ਅਸਾਈਲਮ ਕਲੇਮ ਲਾਉਂਦੇ ਨੇ ਆਪਣੇ ਖਾਲਿਸਤਾਨੀ ਨੇ ਜਾਂ ਕੁਝ ਵੀ ਹੈ, ਉਹ ਬੜਾ ਅਸਾਈਲਮ ਕਲੇਮ ਲਾਉਂਦੇ ਨੇ ਸਾਨੂੰ ਖਤਰਾ ਹੈ ਸਾਡੀ ਜਾਨ ਨੂੰ ਇੰਡੀਆ ਤੋਂ, ਭਾਰਤ ਤੋਂ। ਫੇਰ ਵੀ ਦੇਸ਼ ਦੇ ਆਪਣੇ ਭਾਰਤ ਦੇ ਲੋਕਾਂ ਨੇ ਉਹਨਾਂ ਦਾ ਧੰਨਵਾਦ ਕਰਕੇ ਉਹਨਾਂ ਲਈ ਸੋਚਿਆ, ਲੜਿਆ ਕਿ ਇਹਨਾਂ ਨੂੰ ਬੇੜੀਆਂ ਕਿਉਂ ਪਾਈਆਂ ਗਈਆਂ, ਆਪਣੇ ਭੈਣਾਂ ਭਾਈ ਲਈ ਉਹਨਾਂ ਦੁੱਖ ਮਨਾਇਆ ਇਹਨਾਂ ਨੇ। ਇਸ ਚੀਜ਼ ਦਾ ਮੈਂ ਬਹੁਤ ਧੰਨਵਾਦ ਕਰਦਾ ਭਾਰਤ ਦੇ punjab ਦੇ ਲੋਕਾਂ ਦਾ, ਠੀਕ ਹੈ। ਇਹ ਜਿਹੜੇ ਬਾਹਰਲੇ ਮੁਲਕ 'ਚ ਆਪਾਂ ਆਉਂਦੇ ਹਾਂ, ਕਲੇਮ ਕਰਦੇ ਹਾਂ, ਉਹਨਾਂ ਨੂੰ ਸੋਚਣਾ, ਧੰਨਵਾਦ ਕਰਨਾ ਚਾਹੀਦਾ ਇਸ ਚੀਜ਼ ਦਾ, ਠੀਕ ਹੈ। ਹੁਣ ਜਿਹੜੇ ਬੇੜੀਆਂ ਪਾਈਆਂ, ਇੱਕ ਸੌ ਚਾਰ ਬੰਦੇ ਪਲੇਨ 'ਚ ਨੇ ਤੇ ਇੱਕ ਦੋ ਕੈਪਟਨ ਹੁੰਦੇ ਨੇ, ਤਕਰੀਬਨ ਦਸ ਕੁ ਬੰਦੇ ਕਰੂ ਮੈਂਬਰ ਹੁੰਦੇ ਨੇ, ਦਸ ਕੁ ਤੁਸੀਂ ਸਿਕਿਉਰਿਟੀ ਆ ਉਹ ਲਾ ਲਓ, ਵੀਹ ਕੁ ਬੰਦੇ ਹੋ ਗਏ। ਜੇ ਉੱਪਰ ਪਲੇਨ ਚੜ੍ਹਦੇ ਹੋਏ, ਪਲੇਨ ਉੱਡਦੇ ਹੋਏ ਆਪਸ ਦੇ ਵਿੱਚ ਸੰਘਰਸ਼ ਹੋ ਜਾਂਦਾ, ਫਾਈਟ ਹੋ ਜਾਂਦੀ ਹੈ, ਕਿਉਂਕਿ ਜਿਹੜੇ ਇਹ ਅਲੱਗ-ਅਲੱਗ ਟਰੈਵਲਿੰਗ ਪੈਸੇਂਜਰ ਪੈਸੇਂਜਰਸ ਨਹੀਂ ਹੈਗੇ, ਟਰੈਵਲਿੰਗ ਯਾਤਰੀ ਨਹੀਂ ਹੈਗੇ ਜਿਹੜੇ ਮੌਜ ਮਸਤੀ ਲਈ ਕਿਤੇ ਜਾ ਰਹੇ ਨੇ।
ਹਾਂਜੀ।
ਇਹਨਾਂ ਦੇ ਡਿਪਰੈਸ਼ਨ ਹੈ, ਇਹਨਾਂ ਦੇ ਸਟ੍ਰੈਸ ਹੈ, ਪੰਜਾਹ ਪੰਜਾਹ ਲੱਖ ਰੁਪਏ ਇਹਨਾਂ ਦਾ ਖਰਾਬ ਹੋ ਗਿਆ, ਇਹ ਮਰਨ ਮਰਾਨ ਤੇ ਵੀ ਤਿਆਰ, ਮਤਲਬ ਕਿ ਮੈਂ ਕਹਿੰਦਾ ਕੁਛ ਨਹੀਂ ਕਰਨਾ ਸੀ ਉਹਨਾਂ ਨੇ, ਪਰ ਜਿਹੜੀ ਸਰਕਾਰ ਦੇ ਇੱਕ ਪ੍ਰੈਸ਼ਰ ਹੈ, ਜਿਹੜੇ ਬੰਦਿਆਂ ਨੂੰ ਡਿਪੋਰਟ ਕਰ ਰਹੇ ਨੇ, ਉਹਨਾਂ ਦੇ ਪ੍ਰੈਸ਼ਰ ਹੈ ਵੀ ਆਪਸ ਦੇ ਵਿੱਚ ਕੈਪਟਨ ਨੂੰ ਹਾਈਜੈਕ ਕਰ ਲੈਣ, ਜਹਾਜ਼ ਨੂੰ ਹਾਈਜੈਕ ਕਰ ਲੈਣ, ਕਹਿਣ ਕਿ ਤੁਸੀਂ ਅਮਰੀਕਾ ਦੇ ਹੋਰ ਹਿੱਸੇ ਚ ਲਾ ਦਿਓ, ਆਸਟ੍ਰੇਲੀਆ ਚ ਲਾ ਦਿਓ, ਕੈਨੇਡਾ ਚ ਲਾ ਦਿਓ।
ਵਧੀਆ ਸਰ ਜੀ। ਹਾਂਜੀ।
ਅਗਲਾ ਕਹਿੰਦਾ ਇਹਨਾਂ ਨੇ ਸਾਨੂੰ ਭੇਜਿਆ ਤੇ ਇਹਨਾਂ ਦੇ ਵੀਹ ਬੰਦੇ ਨੇ ਅਮਰੀਕਾ ਦੇ, ਅਸੀਂ ਬੰਦੀ ਬਣਾ ਲੈਂਦੇ ਹਾਂ, ਇਹਨਾਂ ਨੂੰ ਮਾਰ ਦਿਓ। ਤਾਂ ਅਮਰੀਕਾ ਦੇ ਵੀਹ ਬੰਦੇ ਵੀ ਗਵਾਣਗੇ ਤੇ ਜਹਾਜ਼ ਵੀ ਥੱਲੇ ਜਾਓ, ਇੱਕ ਸੌ ਚਾਰ ਵੀ ਮਰਨਗੇ ਫਿਰ ਉਹ, ਠੀਕ ਹੈ। ਇਸ ਲਈ ਇਹ ਸੇਫਟੀ ਸਿਕਿਉਰਿਟੀ ਦਾ ਇੱਕ ਪ੍ਰੋਟੋਕੋਲ ਅਪਣਾਇਆ ਜਾਂਦਾ ਵੀ ਤੁਸੀਂ, ਉਹਨਾਂ ਨੇ ਮਾਰਿਆ ਤਾਂ ਕੁਛ ਨਹੀਂ ਹੈਗਾ, ਰੋਟੀ ਪਾਣੀ ਤੁਸੀਂ ਇੰਟਰਵਿਊ ਸੁਣ ਲਓ ਲੋਕਾਂ ਦੇ, ਉਹਨਾਂ ਨੇ ਰੋਟੀ ਪਾਣੀ ਖਿਲਾਇਆ, ਸਭ ਕੁਝ ਖਿਲਾਇਆ, ਪਿਆਰਾ ਸਭ ਕੁਝ ਕੀਤਾ, ਕਹਿੰਦੇ ਉੱਥੇ ਸਾਨੂੰ ਉਹ ਪਾਣੀ ਵੀ ਦਿੱਤਾ, ਸਭ ਕੁਝ ਦਿੱਤਾ, ਰੋਟੀ ਪਾਣੀ ਹਰ ਚੀਜ਼ ਦਿੱਤੀ ਆ ਉਹਨਾਂ ਨੇ।
ਹਾਂਜੀ।
ਪਰ ਜਿਹੜੀ ਸਿਕਿਉਰਿਟੀ ਸੇਫਟੀ ਦਾ ਇੱਕ ਪ੍ਰੋਟੋਕੋਲ ਆ, ਇੱਕ ਸੌ ਚਾਰ ਬੰਦੇ ਉਹ ਟਰੈਵਲ ਨਹੀਂ ਜਾ ਰਹੇ, ਉਹ ਡਿਪੋਰਟ ਹੋ ਕੇ ਜਾ ਰਹੇ ਨੇ ਤੇ ਉਹ ਪ੍ਰੈਸ਼ਰ ਪਾ ਕੇ ਹਾਈਜੈਕ ਵੀ ਕਰ ਸਕਦੇ ਨੇ, ਆਪਸ 'ਚ ਲੜਾਈ ਵੀ ਕਰ ਸਕਦੇ ਨੇ, ਕੈਪਟਨ ਨੂੰ ਮਾਰ ਵੀ ਸਕਦੇ ਨੇ,
ਕੋਈ ਨੁਕਸਾਨ ਕਰ ਸਕਦੇ ਆਪਣਾ ਵੀ ਤੇ ਦੂਜਿਆਂ ਦਾ ਵੀ।
ਮੈਂਬਰਾਂ ਨੂੰ ਬੰਦੀ ਵੀ ਬਣਾ ਸਕਦੇ ਨੇ, ਕਿਤੇ ਵੀ ਜਾ ਸਕਦੇ ਨੇ। ਉਹ ਕਹਿੰਦੇ ਹਾਂਜੀ, ਉਹਨਾਂ ਦੇ ਪ੍ਰੈਸ਼ਰ ਹੋ ਸਕਦਾ ਕਿ ਅਸੀਂ ਬਰਬਾਦ ਹੋ ਗਏ, ਸਾਡੇ ਕੋਲ ਸਾਡਾ ਪੈਸਾ ਲੱਗ ਗਿਆ, ਚਾਹੇ ਭਾਵੇਂ ਕੁਛ ਨਹੀਂ ਕੀਤਾ ਕਰਨਾ ਸੀ ਉਹਨਾਂ ਨੇ, ਪਰ ਉਹ ਜੇ ਉਹ ਇਹੋ ਜਿਹੀ ਘਟਨਾ ਹੋ ਜਾਂਦੀ ਜਹਾਜ਼ ਦੇ, ਫਿਰ ਉਹਨਾਂ ਨੇ ਕਹਿਣਾ ਸੀ ਸਾਰੇ ਭਾਰਤ ਵਾਸੀਆਂ ਨੇ ਕਿ ਯਾਰ ਇਹਨਾਂ ਨੂੰ ਬੰਨ੍ਹ ਕੇ ਬਿਠਾ ਦਿੰਦੇ, ਇਹਨਾਂ ਨੂੰ ਅਕਲ ਨਹੀਂ ਹੈਗੀ, ਇਹਨਾਂ ਨੂੰ ਗੱਲਬਾਤ ਕੰਮ ਨਹੀਂ ਕਰਨਾ ਆਉਂਦਾ।
ਸਰਕਾਰ ਹੂੰ।
ਤੇ ਇਸ ਲਈ safety security U S A ਆ, ਉਹ ਇਹਦਾ ਕੋਈ ਵੀ ਰਿਸਕ ਨਹੀਂ ਲੈਣਾ ਚਾਹੁੰਦੇ ਸੀ। ਉਹਨਾਂ ਦੇ ਪ੍ਰੈਸ਼ਰ ਸੀ ਕਿ ਇੱਕ ਸੌ ਚਾਰ ਬੰਦੇ ਨੇ ਸਹੀ ਸਲਾਮਤ ਇਹਨਾਂ ਨੂੰ ਬੰਨ੍ਹ ਕੇ ਬਿਠਾਓ ਕੁਰਸੀ ਤੇ, ਉੱਥੇ ਰੋਟੀ ਪਾਣੀ ਮਿਲੂਗਾ ਸਾਰਾ ਕੁਛ, ਤਾਂ ਕਿ ਕੋਈ ਇਹੋ ਜਿਹੀ ਅਹ ਘਟਨਾ ਨਾ ਹੋਵੇ ਉੱਪਰ, ਹਾਈਜੈਕ ਜਾਂ ਲੜਾਈ ਝਗੜਾ ਨਾ ਹੋਵੇ, ਸੰਘਰਸ਼ ਨਾ ਹੋਵੇ, ਤਾਂ ਕਿ ਸਾਡੇ ਵੀ ਬੰਦੇ ਮਰਨ, ਕੈਪਟਨ ਤੇ ਕਰਿਊ ਮੈਂਬਰ ਤੇ ਇਹਨਾਂ ਨੂੰ ਵੀ ਕੁਛ ਹੋਵੇ, ਸਹੀ ਸਲਾਮਤ ਇਹਨਾਂ ਨੂੰ ਪਹੁੰਚਾਇਆ ਜਾਵੇ। ਇਹ ਕਾਰਨ ਸੀ ਬੇੜੀਆਂ ਦਾ ਉਹਨਾਂ ਲਾਉਣ ਦਾ, ਹੋਰ ਕੋਈ ਇਹੋ ਜਿਹਾ ਕੋਈ ਇਹਨਾਂ ਨਫ਼ਰਤ ਨਹੀਂ ਦਿਖਾਈ ਗਈ, ਕੋਈ ਏਦਾਂ ਨਹੀਂ ਹੈਗੀ। ਮੈਂ ਇਹ ਨਾ ਸੋਚੋ ਕਿ ਮੈਂ ਇਹਨਾਂ ਦੇ ਖਿਲਾਫ ਆ, ਮੈਂ ਜਿਹੜਾ ਪ੍ਰੋਟੋਕੋਲ ਸੇਫਟੀ ਪ੍ਰੋਸੀਜਰ ਆ ਉਹ ਇੱਕ ਫੋਲੋ ਕੀਤਾ ਗਿਆ ਹੋਣਾ ਮੇਰੇ ਹਿਸਾਬ ਨਾਲ, ਠੀਕ ਆ।
ਹਾਂਜੀ।
ਮੈਂ ਇਹਨਾਂ ਹੁਣ ਯੂ ਐਸ ਏ ਟੀਮ ਦਾ ਕੋਈ ਮੈਂਬਰ ਤਾਂ ਹੈ ਨਹੀਂ, ਮੈਂ ਤਾਂ ਕੈਨੇਡਾ 'ਚ ਰਹਿੰਦਾ, ਮੇਰੇ ਕੋਲ ਲੋਕ ਕਾਲ ਕਰ ਰਹੇ ਨੇ ਕੈਨੇਡਾ 'ਚ ਵੀ ਡਿਪੋਰਟ ਹੋਣਗੇ, ਇਸ ਕਰਕੇ ਮੈਂ ਸਮਝਾ ਰਿਹਾ ਲੋਕਾਂ ਨੂੰ।
ਇਹ ਅਸੀਂ ਤੁਹਾਡੇ ਨਾਲ ਤਾਂ ਹੀ ਕੰਸਰਨ ਕੀਤਾ ਕਿ ਤੁਸੀਂ ਸਹੀ ਤੇ ਸਟੀਕ ਜਾਣਕਾਰੀ ਦੇ ਸਕਦੇ ਹੋ। ਤੇ ਸਰ ਇੱਕ ਇਹ ਵੀ ਹੈ ਕਿ ਹੁਣ ਕੋਲੰਬੀਆ ਵਰਗੇ ਛੋਟੇ ਦੇਸ਼ ਤੱਕ ਨੇ ਕਹਿਤਾ ਯੂ ਐਸ ਏ ਨੂੰ ਵੀ ਸਾਡੇ ਜੋ ਨਾਗਰਿਕ ਨੇ ਉਹਨਾਂ ਨੂੰ ਇਸ ਤਰ੍ਹਾਂ ਨਹੀਂ ਤੁਸੀਂ ਮਤਲਬ ਜਲੀਲ ਕਰਕੇ ਉਤਾਰ ਕੇ ਜਾਣਾ ਜਹਾਜ਼ 'ਚ, ਉਹਨਾਂ ਨੇ ਜਹਾਜ਼ ਉਤਰਨ ਨਹੀਂ ਦਿੱਤੇ। ਤੇ ਲੋਕਾਂ ਦਾ ਇਹੀ ਕਹਿਣਾ ਕਿ ਛਪੰਜਾ ਇੰਚ ਦੀ ਛਾਤੀ ਕਹਿ ਰਹੇ ਸਨ ਪ੍ਰਧਾਨ ਮੰਤਰੀ ਸਾਹਿਬ, ਕਿ ਮੋਦੀ ਸਾਹਿਬ ਇਹਨਾਂ ਨੂੰ ਰੋਕ ਨਹੀਂ ਸਕਦੇ ਸੀ ਵੀ ਜਹਾਜ਼ ਸਾਡੀ ਧਰਤੀ ਤੇ ਏਦਾਂ ਨਹੀਂ ਉਤਾਰਨਾ, ਤੁਸੀਂ ਏਦਾਂ ਸਾਡੇ ਨਾਗਰਿਕਾਂ ਨੂੰ ਜਲੀਲ ਨਹੀਂ ਕਰਨਾ।
ਨਹੀਂ ਦੇਖੋ, ਇਹ ਜੀ ਲੋਕਾਂ ਦੀ ਜਾਣਕਾਰੀ ਗਲਤ ਹੈ।
ਕੋਲੰਬੀਆ ਨੇ ਜਹਾਜ਼ ਪਹਿਲਾਂ ਮਨਾ ਕਰਤਾ ਸੀਗਾ, ਠੀਕ ਹੈ।
ਅੱਛਾ। ਅੱਛਾ।
ਫਿਰ ਇਹਨੇ ਡੋਨਾਲਡ ਟਰੰਪ ਨੇ ਉਹਤੇ ਪਾਬੰਦੀਆਂ ਲਾਤੀਆਂ, ਆਰਥਿਕ ਪਾਬੰਦੀਆਂ ਲਾ ਕੇ ਅਸੀਂ ਤੇਰੇ ਤੇ ਆਰਥਿਕ ਪਾਬੰਦੀਆਂ ਲਾ ਰਹੇ ਹਾਂ।
ਅੱਛਾ ਜੀ।
ਉਹ ਆਰਥਿਕ ਪਾਬੰਦੀਆਂ ਲਾਣ ਕਰਕੇ ਉਹਨੇ ਐਕਸੈਪਟ ਕਰ ਲਿਆ, ਕਹਿੰਦਾ ਜੀ ਭੇਜ ਦਿਓ ਜਹਾਜ਼, ਮੈਂ ਬੰਦੇ ਉਹਨੇ ਐਕਸੈਪਟ ਕਰ ਲਏ ਬਾਅਦ ਦੇ ਵਿੱਚ, ਜਦੋਂ ਆਰਥਿਕ ਪਾਬੰਦੀ ਲਾਈ ਡੋਨਾਲਡ ਟਰੰਪ ਨੇ, ਹਾਂਜੀ, ਉਹਨੇ ਫਿਰ ਐਕਸੈਪਟ ਕਰ ਲਿਆ, ਉਹ ਜਹਾਜ਼ ਨੂੰ ਭੇਜਤਾ, ਉਹ ਡਿਪੋਰਟ ਹੋ ਗਏ ਬੰਦੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਅੱਛਾ ਜੀ।
ਤੇ ਇਹ ਜਿਹੜੀ ਦੇਖੋ ਹੁਣ ਜਿਹੜੇ ਬੰਦੇ ਗਏ ਸੀਗੇ, ਨਾ ਤਾਂ ਮੋਦੀ ਕੋਲ ਪੁੱਛ ਕੇ ਗਏ ਸੀ, ਮੋਦੀ ਸਾਹਿਬ ਤੋਂ, ਨਾ ਹੀ ਭਗਵੰਤ ਮਾਨ ਤੋਂ ਪੁੱਛ ਕੇ ਗਏ ਸੀ, ਕਿਸੇ ਕੋਲ ਪੁੱਛ ਕੇ ਨਹੀਂ ਗਏ ਉਹ।
ਹਾਂਜੀ।
ਉਹਨਾਂ ਨੇ ਪੰਜਾਹ ਪੰਜਾਹ ਲੱਖ ਰੁਪਏ ਲਾਇਆ, ਬਾਹਰਲੇ ਮੁਲਕ 'ਚ ਗਏ, ਨਵੀਂ ਜ਼ਿੰਦਗੀ ਦੀ ਤਲਾਸ਼ 'ਚ ਗਏ, ਤਰੀਕਾ ਗਲਤ ਅਪਣਾਇਆ ਉਹਨਾਂ ਨੇ।
ਹਾਂਜੀ।
ਬਾਰਡਰ ਕ੍ਰੋਸਿੰਗ, ਆਪਾਂ ਕਿਸੇ ਵੀ ਕੰਟਰੀ ਦੀ ਬਾਰਡਰ ਕ੍ਰੋਸਿੰਗ ਕਰਦੇ ਆ, ਉਹ ਗਲਤ ਆ।
ਹਾਂਜੀ।
ਇਲੀਗਲ ਕ੍ਰੋਸਿੰਗ, ਕੰਧ ਟੱਪਦੇ ਆ ਆਪਾਂ, ਖਾਸ ਕਰ U S A the. U S A ਦੇ ਵਿੱਚ ਬਹੁਤ ਜ਼ਿਆਦਾ ਕ੍ਰਾਈਮ ਵਧਿਆ ਹੋਇਆ, ਡਰੱਗਸ ਸਿਸਟਮ ਵਧਿਆ ਹੋਇਆ, ਬਹੁਤ ਕੰਮ ਖਰਾਬ। ਮੈਂ ਤਾਂ ਯੂ ਐਸ ਏ ਬਹੁਤ ਘੁੰਮਿਆ, ਕੈਨੇਡਾ ਰਹਿਣਾ ਪੰਦਰਾਂ ਸੋਲਾਂ ਸਾਲ ਤੋਂ ਮੈਂ ਕੈਨੇਡਾ ਰਹਿ ਰਿਹਾ ਤੇ ਯੂ ਐਸ ਏ ਘੁੰਮਣ ਜਾਂਦਾ ਮੈਂ, ਲੇਕ ਮੇਰੇ ਦੋਸਤ ਬਹੁਤ ਰਹਿੰਦੇ ਨੇ ਉੱਥੇ, ਤੇ ਮੈਂ ਉੱਥੇ ਬਹੁਤ ਬੁਰਾ ਹਾਲ ਹੈ। ਇਸ ਲਈ ਡੋਨਾਲਡ ਟਰੰਪ ਨੇ ਸਖਤ ਪਾਲਿਸੀ ਬਣਾਈ ਹੈ। ਜੇ ਕਿਸੇ ਆਪਾਂ ਹੁਣ ਆਪਣੇ ਕੋਲ ਪਾਕਿਸਤਾਨ ਚੋਂ ਜਾਂ ਬੰਗਲਾਦੇਸ਼ ਚੋਂ ਜਾਂ ਕਿਸੇ ਹੋਰ ਮੁਲਕ ਚੋਂ ਆਪਣੇ ਸੌ ਬੰਦਾ ਟੱਪਿਆ ਹੋਵੇ, ਕੰਧ ਟੱਪਿਆ ਹੋਵੇ, ਉੱਥੇ ਆਪਾਂ ਕੀ ਕਰਾਂਗੇ? ਆਪਾਂ ਉਹਨੂੰ ਹਾਰ ਪਾਵਾਂਗੇ, ਆਪਾਂ ਉਹਨਾਂ ਨੂੰ ਫੜਾਂਗੇ। ਸ਼ੁਕਰ ਕਰੋ, ਆਪਾਂ ਸ਼ੁਕਰ ਮਨਾਉਣਾ ਚਾਹੀਦਾ, thank ਕਰਨਾ ਚਾਹੀਦਾ ਡੋਨਾਲਡ ਟਰੰਪ ਜੀ ਦਾ ਕਿ ਉਹਨਾਂ ਨੇ ਆਪਣੇ ਪੈਸੇ ਲਾ ਕੇ ਕਰੋੜਾਂ ਰੁਪਏ ਖਰਚ ਕੇ ਜਹਾਜ਼ ਤੇ ਬਿਠਾ ਕੇ ਤੁਹਾਨੂੰ ਸਹੀ ਸਲਾਮਤ ਵਾਪਸ ਭੇਜਤਾ। ਤੁਸੀਂ ਦੇਖਿਆ ਨਾ ਸਰਬਜੀਤ ਸਿੰਘ ਪੰਜਾਬ ਦੇ ਵਿੱਚ ਜਿਹੜਾ ਪਾਕਿਸਤਾਨ ਚਲਾ ਗਿਆ ਸੀਗਾ, ਉਹ ਮਾਰਤਾ, ਮਰ ਗਿਆ ਜਾਂ ਮਾਰਤਾ, ਠੀਕ ਹੈ, ਉਹਦੀ ਲਾਸ਼ ਆਈ ਹੈ ਵਾਪਸ। ਇਸੇ ਤਰ੍ਹਾਂ ਤੁਸੀਂ
ਹੋਰ ਵੀ ਅਨੇਕਾਂ ਜਿਹੜੇ ਗਲਤੀ ਨਾਲ ਕਈ ਵਾਰ ਬਾਰਡਰ ਟੱਪ ਜਾਂਦੇ ਨੇ, ਕੋਈ ਭੇਡਾਂ ਬੱਕਰੀਆਂ ਚਰਾਉਣੇ ਵਾਲੇ ਨੇ, ਉਹਨਾਂ ਹਜੇ ਤੱਕ ਗ੍ਰਿਫਤਾਰ ਕੀਤਾ ਵਾ ਪਾਕਿਸਤਾਨ 'ਚ, ਉਹ ਸਾਰੀ ਜ਼ਿੰਦਗੀ ਲੰਘ ਗਈ ਉਹਨਾਂ ਦੀ।
ਦੋਨਾਂ ਦੇਸ਼ਾਂ 'ਚ ਹੈ, ਚਾਹੇ ਪਾਕਿਸਤਾਨ ਤੋਂ ਇੱਧਰ ਆ ਜਾਵੇ ਇੱਕ ਇੰਡੀਆ 'ਚ, ਇੰਡੀਆ ਵਾਲੇ ਛੱਡ ਦੇਣਗੇ, ਪਹਿਲਾਂ ਉਹਨਾਂ ਦੇ ਕੇਸ ਚੱਲਦਾ, ਫਿਰ ਦਸ ਦਸ ਸਾਲ ਜੇਲ੍ਹਾਂ 'ਚ ਪਏ ਰਹਿੰਦੇ ਨੇ, ਵੀਹ ਵੀਹ ਸਾਲ ਛੱਡਦੇ ਨਹੀਂ ਸਰਕਾਰਾਂ ਦਾ, ਫਿਰ ਆਪਸ ਟਾਈ ਅਪ ਹੁੰਦਾ ਤਾਂ ਉਹਨੂੰ ਛੱਡਦੇ ਨੇ, ਤੇ ਇੱਕ ਬੰਦਾ ਉੱਧਰੋਂ ਛੱਡਦੇ ਨੇ, ਫਿਰ ਇੱਧਰੋਂ ਛੱਡਦੇ। ਤੇ ਇਹ ਤਾਂ ਅਮਰੀਕਾ ਦਾ ਤੁਸੀਂ ਸ਼ੁਕਰ ਮਨਾਓ ਕਿ ਉਹਨਾਂ ਨੇ ਤੁਹਾਨੂੰ ਡੋਨਾਲਡ ਟਰੰਪ ਦਾ ਕਿ ਤੁਹਾਨੂੰ ਆਪਣੇ ਕੋਲੋਂ ਪੈਸੇ ਖਰਚ ਕੇ ਖਿਲਾ ਪਿਲਾ ਕੇ ਜਹਾਜ਼ ਦੀ ਟਿਕਟ ਲਾ ਕੇ ਤੁਹਾਨੂੰ ਅਗਲੇ ਨੇ ਘਰ ਭੇਜਤਾ। ਪੈਸਾ ਤੁਹਾਡੇ ਕੋਲ ਫੇਰ ਬਣ ਜੂ, ਤੁਸੀਂ ਆਪਣੇ ਮਾਪਿਆਂ ਕੋਲੋਂ, ਭਾਈਆਂ ਭੈਣਾਂ ਕੋਲ ਸਹੀ ਸਲਾਮਤ ਆ ਗਏ। ਪੰਜਾਬ ਦੇ ਵਿੱਚ ਬਹੁਤ ਓਪਰਚੁਨਿਟੀ, ਇਹੀ ਪੰਜਾਹ ਲੱਖ ਰੁਪਈਆ ਤੁਸੀਂ ਜੇ ਇੱਥੇ ਪੰਜਾਬ 'ਚ ਲਾਉਂਗੇ। ਹੁਣ ਇੱਥੇ ਬਹੁਤ ਲੋਕ ਤੁਹਾਨੂੰ ਕਮੈਂਟ ਵੀ ਕਰਨਗੇ ਮੇਰੇ ਬਾਰੇ, ਸ਼ਾਇਦ ਗਲਤ ਵੀ ਬੋਲਣਗੇ, ਮੈਂ ਆਪ ਕੈਨੇਡਾ ਬੈਠਾ, ਮੈਂ ਇਹ ਗੱਲ ਕਰ ਰਿਹਾ, ਮੈਂ ਮੈਂ ਜਿਹੜੇ ਫੈਕਚੁਅਲ ਗੱਲ ਕਰ ਰਿਹਾ, ਮੈਂ ਜੋ ਪ੍ਰੈਕਟੀਕਲ ਹੈਗਾ ਉਹ ਗੱਲ ਕਰ ਰਿਹਾ ਕਿ ਬਾਹਰਲੇ ਮੁਲਕ 'ਚ ਆਪਾਂ ਇੰਨਾ ਪੈਸਾ ਲਾ ਕੇ ਆਉਂਦੇ ਹਾਂ।
ਆਪਣਾ ਟਾਰਗੇਟ ਇਸ ਸਮੇਂ ਆਪਾਂ ਉਹਨਾਂ ਬਾਰੇ ਸੋਚ ਕੇ ਗੱਲ ਕਰ ਰਹੇ ਹਾਂ ਜੀ ਜਿਹੜੇ ਉਹ ਡਿਪੋਰਟ ਕੀਤੇ ਗਏ ਨੇ ਜਾਂ ਫਿਰ ਚਾਰ ਸੌ ਸਤਾਸੀ ਦੀ ਹੋਰ ਲਿਸਟ ਤਿਆਰ ਉਹ ਕੀਤੇ ਜਾਣਗੇ, ਕਿਉਂਕਿ ਗੱਲ ਤਾਂ ਉਹਨਾਂ ਦੀ ਆ ਵੀ ਉਹਨਾਂ ਨੂੰ ਕੀ ਅੱਗੇ ਕਰ ਸਕਦੇ ਨੇ, ਇਸੇ ਵਿਸ਼ੇ ਤੇ ਹੀ ਜਾਣਕਾਰੀ ਲੈ ਰਹੇ ਹਾਂ ਜੀ।
ਹਾਂ।
ਇਹਦੇ ਨਾਲ ਉਹ ਤੁਹਾਡਾ ਜਾਂ ਉਹਨਾਂ ਸਿਟੀਜ਼ਨ ਦਾ ਕੋਈ ਸੰਬੰਧ ਨਹੀਂ ਹੋਣਾ ਚਾਹੀਦਾ ਜਾਂ ਉਹਨਾਂ ਬਾਰੇ ਨਹੀਂ ਗੱਲ ਕਰਨੀ ਚਾਹੀਦੀ ਕਮੈਂਟਾਂ 'ਚ ਜਿਹੜੇ ਪਹਿਲਾਂ ਤੋਂ ਉੱਧਰ ਰਹਿ ਰਹੇ ਨੇ, ਕਿਉਂਕਿ ਉਹ ਤੁਸੀਂ ਵੀ ਹੁਣ ਸਿਟੀਜ਼ਨ ਹੋ ਕੈਨੇਡਾ ਦੇ, ਵੀ ਤੁਹਾਨੂੰ ਵੀ ਹੁਣ ਟਾਈਮ ਹੋ ਗਿਆ ਨਾ, ਫਿਰ ਉਹ ਇਹ ਗੱਲ ਕਰਦੇ ਤਾਂ ਆਪਾਂ ਕਮੈਂਟਾਂ 'ਚ ਚੰਗੇ ਲੱਗਦੇ।
ਦੇਖੋ ਜਿਹੜੀ ਮੈਂ ਹੁਣ ਲੋਕਾਂ ਦੀ ਵੀਡੀਓ ਮੈਨੂੰ ਭੇਜਦੇ ਨੇ, ਕਹਿੰਦੇ ਜੀ punjab 'ਚ ਰੋਜ਼ਗਾਰ ਨਹੀਂ, punjab ਫੇਲ ਹੋ ਗਿਆ, ਤਾਂ ਲੋਕ ਇਹ ਫੇਲ ਕਿੱਥੋਂ ਹੋ ਗਿਆ ਜੀ punjab? ਪੰਜਾਹ ਪੰਜਾਹ ਲੱਖ ਰੁਪਏ ਜਿਹੜਾ ਬੰਦਾ ਲੈ ਕੇ ਇਕੱਠਾ ਕਰ ਰਿਹਾ, ਚਾਹੇ ਰਿਸ਼ਤੇਦਾਰੋਂ ਕਰ ਰਿਹਾ, ਚਾਹੇ ਵਿਆਜ ਤੇ ਲੈ ਰਿਹਾ, ਇਹਦਾ ਮਤਲਬ punjab 'ਚ ਪੈਸਾ ਹੈਗਾ ਤਾਂ ਹੀ ਪੰਜਾਹ ਲੱਖ ਇਕੱਠਾ ਕੀਤਾ ਅਗਲੇ ਨੇ। ਤੇ ਉੱਥੇ ਤੁਸੀਂ ਡੈਰੀ ਫਾਰਮ ਖੋਲ੍ਹ ਸਕਦੇ ਹੋ, ਖੇਤੀਬਾੜੀ ਕਰ ਸਕਦੇ ਹੋ, ਕੋਈ ਦੁਕਾਨ ਖੋਲ੍ਹ ਸਕਦੇ ਹੋ, ਬਹੁਤ ਓਪਰਚੁਨਿਟੀਜ਼ ਹੈ।
ਹਾਂਜੀ।
ਪੰਜਾਹ ਲੱਖ ਤਾਂ ਬਹੁਤ, ਪੰਜਾਹ ਲੱਖ ਆਪਾਂ ਬੈਂਕ 'ਚ ਜਮ੍ਹਾਂ ਕਰਾ ਦਈਏ ਤਾਂ ਵੀ ਉਹਦਾ ਸਾਢੇ ਤਿੰਨ ਲੱਖ ਰੁਪਏ ਸਾਲ ਦਾ ਵਿਆਜ ਹੁੰਦਾ, ਤੀਹ ਹਜ਼ਾਰ ਰੁਪਏ ਮਹੀਨਾ ਹੋ ਗਿਆ। ਜੇ ਆਪਾਂ ਉੱਥੇ ਵਿਆਜ ਵੀ ਖਾਈਏ ਬੈਠ ਕੇ, ਕੁਛ ਵੀ ਨਾ ਕਰੀਏ, ਤੇ ਆਪਣੇ ਮਾਪਿਆਂ ਕੋਲੋਂ, ਭੈਣਾਂ ਭਾਈਆਂ ਕੋਲੋਂ ਸਹੀ ਸਲਾਮਤ ਆ ਗਏ ਤੁਸੀਂ, ਅਗਲੇ ਨੇ ਪੈਸੇ ਲਾ ਕੇ ਤੁਹਾਨੂੰ ਸਹੀ ਸਲਾਮਤ ਭੇਜਤਾ, ਕਿਤੇ ਜੇਲ੍ਹ 'ਚ ਨਹੀਂ ਰੱਖਿਆ, ਤੁਹਾਨੂੰ ਚੱਕਰ ਨਹੀਂ ਪਏ, ਠੀਕ ਹੈ।
ਹਾਂਜੀ।
ਜ਼ਿੰਦਗੀ 'ਚ ਤੁਸੀਂ ਲੈਸਨ ਸਿੱਖਿਆ, ਤੁਸੀਂ ਉਹਨੂੰ ਸਿੱਖੋ ਲੈਸਨ ਨੂੰ, ਆਪਣੀ ਐਜੂਕੇਸ਼ਨ ਨੂੰ ਅਪਗ੍ਰੇਡ ਕਰੋ, ਤੁਸੀਂ ਆਪਣੇ ਆਪ ਨੂੰ ਸੁਧਾਰੋ, ਇੰਗਲਿਸ਼ ਸਿੱਖੋ, ਪੜ੍ਹੋ, ਪੜ੍ਹ ਕੇ ਤੁਸੀਂ, ਮੈਂ ਵੀ ਪੜ੍ਹ ਲਿਖ ਕੇ ਆਇਆ ਕੈਨੇਡਾ 'ਚ, ਮੇਰੇ ਬਹੁਤ ਜਾਣਕਾਰ ਨੇ ਯੂ ਐਸ ਏ 'ਚ ਪੜ੍ਹ ਲਿਖ ਕੇ ਆਏ ਨੇ, ਕੈਨੇਡਾ 'ਚ ਪੜ੍ਹ ਲਿਖ ਕੇ ਅਸੀਂ ਆਪਣੀ ਇਮੀਗ੍ਰੇਸ਼ਨ ਪੁਆਇੰਟਸ ਬੇਸ ਤੇ ਆਏ ਹਾਂ। ਪੜ੍ਹਾਈ ਲਿਖਾਈ ਕਰੋ ਤੁਸੀਂ, ਪੜ੍ਹਾਈ ਲਿਖਾਈ ਦੇ ਬੇਸ ਦੇ ਉੱਤੇ ਆਪਣੇ ਨੂੰ ਮਿਹਨਤ ਕਰੋ, ਉੱਥੇ ਪੈਸਾ ਲਾਓ, ਤੁਸੀਂ ਆਓ ਫਿਰ ਤੇ welcome ਆ, ਕੰਮ ਕਰੋ।
ਤਰੀਕੇ ਨਾਲ ਆਓ, ਕਹਿਣ ਦਾ ਮਤਲਬ ਤੁਹਾਡਾ ਵੀ ਲੀਗਲ ਇਲੀਗਲ ਨਾ ਆਓ, ਲੀਗਲ ਤਰੀਕੇ ਨਾਲ ਆਓ ਜੇ ਆਉਣਾ ਵੀ ਆ ਤਾਂ।
ਇਲੀਗਲੀ ਗੈਰ ਕਾਨੂੰਨੀ ਨਾਲ ਕਿਸੇ ਵੀ ਆਪਾਂ ਦੇਸ਼ ਦੀ ਕੰਧ ਟੱਪਾਂਗੇ, ਚਾਹੇ ਕੋਈ ਵੀ ਹੈ, ਕੋਈ ਵੀ ਮੁਲਕ ਹੋਵੇ। ਪਿਛਲੇ ਸਾਲ ਮੇਰੇ ਕੋਲ ਅੰਕੜੇ ਦੋ ਲੱਖ
ਜੇ ਨਹੀਂ ਹੋ ਸਕਦਾ ਲੀਗਲ ਤਾਂ ਬਿਨਾਂ ਪੁੱਛੇ ਤੇ ਕਿਸੇ ਦੇ।
<laughs> ਦੇਖੋ ਦੋ ਲੱਖ ਇਕਹੱਤਰ ਹਜ਼ਾਰ ਬੰਦਾ ਡਿਪੋਰਟ ਹੋਇਆ ਪਿਛਲੇ ਸਾਲ ਬਾਈਡਨ ਜਦੋਂ ਪ੍ਰੈਜ਼ੀਡੈਂਟ ਸੀਗਾ, ਆਪਾਂ ਟਰੰਪ ਦਾ ਨਾਮ ਲਈ ਜਾਂਦੇ ਹਾਂ, ਮੇਰੇ ਕੋਲ ਅੰਕੜੇ ਨੇ।
ਅੱਛਾ ਜੀ।
ਇੱਕ ਕਰੋੜ ਤੀਹ ਲੱਖ ਬੰਦਾ ਹਲੇ ਵੀ ਇਲੀਗਲ ਆ ਉੱਥੇ, ਅਨਡਾਕੂਮੈਂਟਡ ਹੈਗਾ ਯੂ ਐਸ ਏ 'ਚ, ਠੀਕ ਹੈ।
ਅੱਛਾ।
ਉਹ ਜਿਹੜਾ ਹੁਣ ਇਸ ਟਾਈਮ ਪ੍ਰਾਇੋਰਟੀ ਕਿਹਨੂੰ ਦੇ ਰਹੇ ਨੇ ਕੱਢਣ ਦੀ, ਉਹ ਜਿਹੜੇ ਹੁਣੇ ਤਾਜ਼ੇ ਗਏ ਸੀਗੇ, ਜਿਨ੍ਹਾਂ ਨੇ ਕੰਧ ਟੱਪੀ ਤੇ ਅੱਗੇ ਉਹ ਕਹਿੰਦੇ ਵੀ ਕੈਂਪ ਦੇ ਵਿੱਚ ਰੱਖ ਕੇ ਇਹਨਾਂ ਨੇ ਵਰਕ ਪਰਮਿਟ ਮਿਲ ਜਾਂਦੇ ਨੇ, ਕਿਉਂਕਿ ਅੱਗੇ ਵੀ ਜਿਹੜਾ ਤੁਸੀਂ ਕੋਈ ਵੀ ਇਲੀਗਲੀ ਜਾਂਦਾ, ਡੋਂਕੀ ਡੰਕੀ ਲਾ ਕੇ ਜਾਂਦਾ, ਉਹਨੂੰ ਪੰਜ ਤੋਂ ਲੈ ਕੇ ਦਸ ਸਾਲ ਲੱਗ ਜਾਂਦੇ ਨੇ ਪੀ ਆਰ ਲੈਣ ਨੂੰ, ਇਮੀਗ੍ਰੇਸ਼ਨ ਲੈਣ ਨੂੰ, ਗ੍ਰੀਨ ਕਾਰਡ ਲੈਣ ਨੂੰ ਯੂ ਐਸ ਏ ਦਾ।
ਹਾਂ
ਪੰਜਾਹ ਲੱਖ ਤੁਸੀਂ ਇੱਥੇ ਲਾਤਾ, ਫਿਰ ਸਟਰਗਲ ਕਰਦੇ ਹੋ ਤੁਸੀਂ।
ਜੀ।
ਤੇ ਇਹ ਜਿਹੜੇ ਜ਼ਿਆਦਾਤਰ ਆਪਾਂ ਜਾਂਦੇ ਹਾਂ ਟਰੱਕਿੰਗ ਦਾ ਕੰਮ ਕਰਦੇ ਨੇ, ਜਿਵੇਂ ਕੰਸਟਰਕਸ਼ਨ 'ਚ ਕੰਮ ਕਰਦੇ ਨੇ, ਐਗਰੀਕਲਚਰ 'ਚ ਕੰਮ ਕਰਦੇ ਨੇ, ਰੈਸਟੋਰੈਂਟਾਂ 'ਚ ਕੰਮ ਕਰਦੇ ਨੇ, ਤੇ ਉਹਦੇ ਨਾਲ ਇਹਨਾਂ ਇੰਡਸਟਰੀ ਦਾ ਵੀ ਫਰਕ ਪਊਗਾ। ਜੇ ਸਾਰੇ ਹੁਣ ਇੱਕ ਇੱਕ ਕਰੋੜ ਤੀਹ ਲੱਖ ਬੰਦੇ, ਤੇਰਾਂ ਮਿਲੀਅਨ ਲੋਕ ਇੱਕ ਕਰੋੜ ਤੀਹ ਲੱਖ ਹੋ ਗਏ, ਤੇ ਜਦੋਂ ਇਹ ਇੰਨੇ ਬੰਦੇ ਕੱਢਣ ਦਾ ਇਹਨਾਂ ਨੂੰ ਘੱਟੋ ਘੱਟ ਤਿੰਨ ਸੌ ਬਿਆਸੀ ਬਿਲੀਅਨ ਡਾਲਰ ਖਰਚਾ ਆਉਣਾ ਯੂ ਐਸ ਏ ਨੂੰ, ਠੀਕ ਹੈ। ਉਹਦੇ ਵਿੱਚੋਂ ਨੱਬੇ ਬਿਲੀਅਨ ਡਾਲਰ ਤਾਂ ਇਹਨੂੰ ਅਰੈਸਟ ਕਰਨ ਲਈ ਚਾਹੀਦਾ, ਇੱਕ ਸੌ ਸਤਾਹਠ ਬਿਲੀਅਨ ਡਾਲਰ ਇਹਨੂੰ ਡਿਟੇਨ ਕਰਨ ਲਈ ਚਾਹੀਦਾ, ਚੌਂਤੀ ਬਿਲੀਅਨ ਡਾਲਰ ਇਹਨਾਂ ਨੂੰ ਲੀਗਲ ਪ੍ਰੋਸੀਡਿੰਗ ਕਰਨ ਨੂੰ ਚਾਹੀਦਾ, ਕਾਨੂੰਨੀ ਜਿਹੜੀ ਕਾਰਵਾਈ ਕਰਨੀ ਹੈ ਕੋਰਟ ਦੇ ਵਿੱਚ, ਤੇ ਚੌਵੀ ਬਿਲੀਅਨ ਡਾਲਰ ਇਹਨਾਂ ਨੂੰ ਰਿਮੂਵ ਕਰਨ ਲਈ ਚਾਹੀਦਾ, ਜਿਵੇਂ ਜਹਾਜ਼ ਲੈ ਕੇ ਆਏ ਇੱਥੇ ਰਿਮੂਵ ਕਰਨਾ, ਠੀਕ ਹੈ।
ਅੱਛਾ ਜੀ। ਤਾਂ ਅਮਰੀਕਾ ਲਈ ਵੀ ਸੌਖਾ ਨਹੀਂ ਹੈਗਾ ਇੰਨਾ ਜ਼ਿਆਦਾ ਵੀ, ਬਹੁਤ ਖਰਚੇ ਵਾਲਾ ਕੰਮ ਉਹਨਾਂ ਲਈ ਵੀ।
ਬਹੁਤ ਖਰਚੇ ਵਾਲਾ ਕੰਮ ਆ। ਉਹ ਉਹਨਾਂ ਦੀ ਜਿਹੜੀ ਪਾਲਿਸੀ ਹੈ ਐਡਮਿਨਿਸਟ੍ਰੇਸ਼ਨ ਦੀ, ਟਰੰਪ ਦੀ, ਕਿ ਜਿਹੜੇ ਪਹਿਲਾਂ ਪਹਿਲਾਂ ਹੁਣੇ ਆਈ ਨੇ, ਅੱਗੇ ਲੀਗਲ ਪ੍ਰੋਸੀਡਿੰਗ ਦੇ ਵਿੱਚ ਵਰਕ ਪਰਮਿਟ ਮਿਲੇ ਨਹੀਂ, ਅਸਾਈਲਮ ਕਲੇਮ ਐਕਸੈਪਟ ਨਹੀਂ ਹੋਏ ਜਾਂ ਚੱਲ ਰਹੇ ਨੇ, ਉੱਥੇ ਉੱਥੇ ਜਾਣ ਤੋਂ ਪਹਿਲਾਂ ਪਹਿਲਾਂ ਜਿਹੜੇ ਬੰਦੇ ਕੰਧਾਂ ਦੇ ਨੇੜੇ ਫੜ ਲਏ, ਕੈਂਪ ਬਣਾਤੇ ਉਹਨਾਂ ਨੇ। ਤਕਰੀਬਨ ਤੁਸੀਂ ਚਾਰ ਸੌ ਨਹੀਂ, ਤਕਰੀਬਨ ਦੋ ਹਜ਼ਾਰ ਬੰਦਾ ਹਲੇ ਵੀ ਕੈਂਪ 'ਚ ਉੱਥੇ ਹੈਗਾ, ਉਹ ਵੀ ਡਿਪੋਰਟ ਹੋ ਸਕਦਾ ਅੱਗੇ, ਠੀਕ ਹੈ।
ਅੱਛਾ ਜੀ।
ਹੁਣ ਹਾਂਜੀ, ਇਹ ਤੁਹਾਨੂੰ ਦੱਸਾਂ ਨਾ ਵੀ ਇਹਦੇ 'ਚ ਤੀਹ ਤਿੰਨ ਲੱਖ ਬੰਦਾ ਇਹਨਾਂ ਨੂੰ ਸਾਰਾ ਤੇਰਾਂ ਤੇਰਾਂ ਇੱਕ ਕਰੋੜ ਤੀਹ ਲੱਖ ਬੰਦਾ ਕੱਢਣ ਲਈ ਤਿੰਨ ਲੱਖ ਤੇ ਸਟਾਫ ਚਾਹੀਦਾ ਇਹਨਾਂ ਨੂੰ, ਤੇ ਇੰਨਾ ਇੰਨਾ ਪੈਸਾ ਲੱਗਦਾ ਹੈ। ਤੇ ਕੋਸ਼ਿਸ਼ ਕਰ ਰਹੇ ਨੇ ਸਟੈਪ ਬਾਈ ਸਟੈਪ, ਜਿਵੇਂ ਜਿਵੇਂ ਪਹਿਲਾਂ ਜਿਵੇਂ ਇਹ ਬੰਦੇ ਗਏ ਸੀ ਨਵੇਂ ਵੀ ਇਹਨਾਂ ਨੂੰ ਕੱਢ ਦਿਓ, ਹੌਲੀ ਹੌਲੀ ਉਹ ਫੜਨਗੇ ਜਿਨ੍ਹਾਂ ਨੇ ਕ੍ਰਾਈਮ ਕੀਤੇ ਨੇ। ਹੁਣ ਮੈਨੂੰ ਇੱਕ ਬੰਦਾ ਕੱਲ੍ਹ ਦੱਸ ਰਿਹਾ ਸੀ ਕਿ ਇੰਨੀ ਸਖਤਾਈ ਹੋ ਗਈ ਯੂ ਐਸ ਏ 'ਚ ਕਿ ਉੱਥੇ ਜਿਹਨੇ ਡੀ ਯੂ ਆਈ, ਇਹਨੂੰ ਕਹਿੰਦੇ ਡਰਾਈਵਿੰਗ ਅੰਡਰ ਇਨਫਲੂਐਂਸ, ਜਿਹਨਾਂ ਨੇ ਸ਼ਰਾਬ ਪੀ ਕੇ ਗੱਡੀ ਚਲਾਉਣ ਦਾ ਵੀ ਕੇਸ ਆ ਉੱਥੇ, ਉਹ ਬਹੁਤ, ਇਹ ਜਿਹੜਾ ਕੈਨੇਡਾ ਅਮਰੀਕਾ 'ਚ ਡੀ ਯੂ ਆਈ ਨੂੰ, ਆਸਟ੍ਰੇਲੀਆ 'ਚ ਵੀ ਇਹਨੂੰ ਬਹੁਤ ਮਾੜਾ ਮੰਨਿਆ ਜਾਂਦਾ, ਸੀਰੀਅਸ ਕ੍ਰਾਈਮ ਮੰਨਿਆ ਜਾਂਦਾ।
ਅੱਛਾ।
ਤੇ ਉਹਨਾਂ ਦੇ ਕਈ ਬੰਦੇ ਜਿਹੜੇ ਇੱਥੋਂ ਗਏ ਸੀ, ਉਹਨਾਂ ਨੇ ਵਰਕ ਪਰਮਿਟ ਲੈ ਲਏ, ਅਸਾਈਲਮ ਲੈ ਲਈ ਲਾਤੀ, ਤਾਂ ਉਹ ਵੀ ਉਹਨਾਂ ਨੂੰ ਫੜ ਕੇ ਫੜ ਕੇ ਕਹਿੰਦੇ ਉਹਨਾਂ ਨੂੰ ਠੋਕ ਰਹੇ ਨੇ ਵੀ ਅਸੀਂ ਤੁਹਾਨੂੰ ਕੱਢਾਂਗੇ ਬਾਹਰ, ਤੁਹਾਡੇ ਡੀ ਯੂ ਆਈ ਦੇ ਕੇਸ ਨੇ, ਡਰਾਈਵਿੰਗ ਅੰਡਰ ਇਨਫਲੂਐਂਸ, ਸ਼ਰਾਬ ਪੀ ਕੇ ਗੱਡੀ ਚਲਾਉਣਾ।
ਹਾਂਜੀ।
ਤੇ ਇਹ ਇਹ ਮਤਲਬ ਕਿ ਤਾਂ ਹੋ ਰਿਹਾ।
ਅੱਛਾ।
ਤੇ ਇਹ ਜਿਹੜੀ ਤੇਰਾਂ ਇੱਕ ਕਰੋੜ ਤੀਹ ਲੱਖ ਬੰਦਾ ਕੱਢਣ ਵਾਲੇ ਤੇ ਲੇਬਰ ਸ਼ਾਰਟੇਜ ਬਹੁਤ ਹੋਣੀ ਹੈ। ਮੇਰੇ ਕੋਲ ਸਾਰੇ ਅੰਕੜੇ ਲਿਖੇ ਹੋਏ ਨੇ, ਜਿਵੇਂ ਕਿ ਪੇਂਟਰ ਨੇ, ਰੂਫਰਸ ਨੇ, ਐਗਰੀਕਲਚਰ ਨੇ, ਹਾਊਸ ਕੀਪਿੰਗ ਕਲੀਨਿੰਗ ਦਾ ਕੰਮ ਕਰਦੇ ਨੇ, ਰੈਸਟੋਰੈਂਟਸ ਨੇ, ਲੇਬਰ, ਜਿੰਨੀਆਂ ਵੀ ਲੇਬਰ ਸ਼ਾਰਟੇਜ ਹੋ ਜਾਣੀ ਆ, ਬਹੁਤ ਜ਼ਿਆਦਾ ਕੰਮ ਖਰਾਬ ਹੋਊਗਾ, ਕੁਝ ਇੰਡਸਟਰੀਜ਼ 'ਚ ਵੀ ਇਫੈਕਟ ਪਊਗਾ। ਇਹ ਹੌਲੀ ਹੌਲੀ ਸਟੈਪ ਬਾਈ ਸਟੈਪ ਕਰਨਗੇ ਇਹ। ਪਰ ਤੁਸੀਂ, ਮੈਂ ਇਹੀ ਕਹਿਣਾ ਚਾਹੁੰਦਾ, ਜਿਹੜੇ ਉੱਤੇ ਮੇਰੇ ਭਾਈ ਨੇ, ਮੇਰੇ ਭੈਣ ਨੇ, ਜਿਹੜੇ ਇਹ ਸੋਚ ਰਹੇ ਨੇ ਜਾਂ ਜਿਨ੍ਹਾਂ ਨੇ ਹੁਣ ਵੀ ਮੌਕਾ ਹੈਗਾ, ਪੈਸਾ ਤੁਸੀਂ ਦਿੱਤਾ ਹੈ ਕਿਸੇ ਏਜੰਟਾਂ ਨੂੰ, ਵਾਪਸ ਲੈ ਲਓ, ਹਲੇ ਤੁਸੀਂ ਨਾ ਆਇਓ।
ਜੀ।
ਚਾਰ ਸਾਲ ਟਰੰਪ ਹੈਗੇ ਨੇ, ਤੁਸੀਂ ਨਾ ਕਰੋ ਇਲੀਗਲੀ ਕਿਸੇ ਵੀ, ਤੁਸੀਂ ਬਾਰਡਰ ਕ੍ਰੋਸਿੰਗ ਨਾ ਕਰੋ, ਸਹੀ ਤਰੀਕੇ ਨਾਲ ਸਹੀ ਤਰੀਕਾ ਅਪਣਾਓ। ਤੇ ਤੁਸੀਂ ਆਪਣੇ ਪੈਸੇ ਹੁਣ ਵੀ ਜਿਹੜੇ ਥੋੜੇ ਬਚਦੇ ਨੇ, ਨਹੀਂ ਦਿੱਤੇ ਪੈਸੇ ਵਾਪਸ ਲੈ ਲਓ, ਕੋਈ ਫਾਇਦਾ ਨਹੀਂ ਹੈਗਾ। ਤੁਸੀਂ ਗੈਰ ਕਾਨੂੰਨੀ ਕੰਮ ਨਾ ਕਰੋ, ਇਹ ਗਲਤ ਹੈ। ਤੁਸੀਂ ਸ਼ੁਕਰ ਮਨਾਓ ਤੁਹਾਨੂੰ ਵਾਪਸ ਆ ਗਏ ਤੁਸੀਂ।
ਤੇ ਸਰ ਜੇਕਰ ਵਾਪਸ ਉਸੇ ਮੁੱਦੇ ਤੇ ਆਈਏ, ਕੀ ਤੁਹਾਨੂੰ ਲੱਗਦਾ punjab 'ਚ ਜੋ ਜਹਾਜ਼ ਉਤਰਿਆ, punjab ਸਰਕਾਰ ਫੇਲ ਹੋਈ ਹੈ ਇੱਥੇ ਜੀ?
ਨਹੀਂ, ਮੈਂ ਤੁਹਾਨੂੰ ਦੱਸਦਾ, punjab ਸਰਕਾਰ, ਦੇਖੋ punjab ਸਰਕਾਰ ਦੀ ਗੱਲ ਮੈਂ ਕੀ ਕਰਾਂ, ਜਦ ਮੈਂ ਕਹਿ ਰਿਹਾ ਵੀ ਬੰਦਿਆਂ punjab ਫੇਲ, ਜਿਹੜੇ ਹੁਣ ਜਿਹੜਾ ਇਹ ਜਹਾਜ਼ ਉਤਰਦਾ ਉਹ punjab ਸਰਕਾਰ ਦੇ ਅੰਡਰ ਨਹੀਂ ਹੈਗਾ, ਠੀਕ ਹੈ, ਐਵੀਏਸ਼ਨ ਮਿਨਿਸਟਰੀ ਦੇ ਅੰਡਰ ਆ ਜਿਹੜਾ ਏਅਰਪੋਰਟ ਆ, ਸੈਂਟਰ ਦੇ ਅੰਡਰ ਹੁੰਦਾ ਏਅਰਪੋਰਟ, ਚਾਹੇ punjab ਦੀ ਜ਼ਮੀਨ ਤੇ ਹੈ, ਲੇਕਿਨ ਉਹਦੇ ਤੇ ਜਿਹੜਾ ਸਿਵਲ, ਜਿਹੜੀ ਫੋਰਨ ਮਿਨਿਸਟਰੀ ਤੇ ਸਿਵਲ ਐਵੀਏਸ਼ਨ ਮਿਨਿਸਟਰੀ ਆ, ਉਹਦੇ ਅੰਡਰ ਹੁੰਦਾ ਏਅਰਪੋਰਟ।
ਅੱਛਾ ਜੀ।
ਉੱਥੇ ਜਿਹੜੀ ਕੇਂਦਰ ਸਰਕਾਰ ਨਾਲ ਗੱਲਬਾਤ ਕਰਕੇ ਭੇਜੇ ਗਏ ਨੇ, ਪਰ ਕੇਂਦਰ ਸਰਕਾਰ ਕੀ ਕਰ ਸਕਦੀ ਆ? ਕੇਂਦਰ ਸਰਕਾਰ ਹੁਣ ਉਹ ਕਿਵੇਂ ਕਹਿ ਸਕਦੇ ਤੁਹਾਡੇ ਘਰੇ ਕੰਟਰੀ ਦੇ ਵਿੱਚ ਜਿਹੜੇ ਇਲੀਗਲ ਬੰਦੇ ਬਾਰਡਰ ਕ੍ਰੋਸਿੰਗ ਕਰਕੇ ਆਏ ਨੇ, ਉਹਨਾਂ ਨੂੰ ਕੀ ਕਹੇ ਤੁਸੀਂ ਰੱਖ ਲਓ ਉੱਥੇ ਜਾਂ ਅਸੀਂ ਲੈ ਕੇ ਆਉਂਦੇ ਹਾਂ? ਇੱਦਾਂ ਨਹੀਂ ਹੋ ਸਕਦਾ। ਜਿਹੜਾ ਵੀ ਕੋਈ ਗੈਰ ਕਾਨੂੰਨੀ ਕੰਮ ਕਰਦਾ, ਇਲੀਗਲ ਕੰਮ ਕਰਦਾ, ਉਹਦੇ ਤੇ ਸਰਕਾਰ ਕਹਿੰਦੇ ਵੀ ਅਸੀਂ ਇਹਦਾ ਸ਼ੁਕਰ ਕਰੋ ਐਕਸੈਪਟ ਕਰ ਲਏ ਉਹਨਾਂ ਨੇ। ਉਹ ਵੀ ਕਹਿ ਸਕਦੇ ਤੁਸੀਂ ਦੱਸੋ ਏਜੰਟਾਂ ਨੂੰ ਕਿੰਨੇ ਪੈਸੇ ਦਿੱਤੇ, ਕਿੱਥੋਂ ਪੈਸੇ ਆਏ ਤੁਹਾਡੇ ਕੋਲੋਂ। ਸਰਕਾਰ ਵੀ ਤੰਗ ਕਰ ਸਕਦੀ ਸੀ, ਪਰ ਉਹਨਾਂ ਨੇ ਕੁਝ ਨਹੀਂ ਕਿਹਾ, ਠੀਕ ਹੈ। ਫੇਲਰ ਦੇ ਵਿੱਚ ਪੰਜਾਹ ਪੰਜਾਹ ਲੱਖ ਰੁਪਇਆ ਵੀ ਇਕੱਠਾ ਹੋ ਰਿਹਾ। ਤੁਸੀਂ ਕੋਸ਼ਿਸ਼ ਕਰੋ, ਮੌਕੇ ਤਲਾਸ਼ ਕਰੋ, ਪੜ੍ਹਾਈ ਲਿਖਾਈ ਕਰੋ, ਤੁਸੀਂ ਆਪਣੀ ਸਕਿੱਲ ਨੂੰ ਅਪਗ੍ਰੇਡ ਕਰੋ। ਇਹ 'ਚ ਫੇਲਰ ਮੈਂ ਨਹੀਂ ਮੰਨਦਾ ਕੋਈ ਫੇਲਰ ਹੈਗੀ ਏਦਾਂ ਦੀ ਕੋਈ।
ਤੇ ਕੀ ਸਰ ਮੋਦੀ ਵੀ ਭੇਜ ਸਕਦਾ ਸੀ ਆਪਣੇ ਜਹਾਜ਼? ਕੇਂਦਰ ਸਰਕਾਰ ਜਿਵੇਂ ਤੁਸੀਂ ਕਿਹਾ ਉਹਨਾਂ ਦੇ ਅੰਡਰ ਆਉਂਦੇ ਨੇ ਹਵਾਈ ਅੱਡੇ, ਕੀ ਮੋਦੀ ਸਰਕਾਰ ਵੀ ਆਪਣੇ ਜਹਾਜ਼ ਭੇਜ ਸਕਦੀ ਸੀ ਯੂ ਐਸ ਏ?
ਨਹੀਂ, ਇਹ ਦੇਖੋ ਭੇਜ ਸਕਦੇ ਆ, ਪਰ ਗੱਲ ਇਹ ਹੈ ਕਿ ਜਿਹੜੀ ਉਹ ਫਿਰ ਡੈਪੋਟੇਸ਼ਨ ਨਹੀਂ ਮੰਨੀ ਜਾਂਦੀ ਉਹਦੀ। ਉਹ ਹਰੇਕ ਬੰਦਾ ਦੇਖੋ ਉੱਥੇ ਤੁਹਾਨੂੰ ਦੱਸਾਂ ਇੱਕ ਕਰੋੜ ਤੀਹ ਲੱਖ ਬੰਦਾ, ਹਰੇਕ ਕੰਟਰੀ ਇਹ ਕਹੂ ਜੀ ਆਪਣੇ ਜਹਾਜ਼ ਭੇਜ ਦਿਓ, ਇੱਕ ਕਰੋੜ ਤੀਹ ਲੱਖ ਬੰਦੇ ਨੂੰ ਕਿੰਨੇ ਜਹਾਜ਼ ਚਾਹੀਦੇ ਨੇ, ਠੀਕ ਹੈ ਨਾ।
ਅੱਛਾ। ਹਾਂਜੀ।
ਤੇ ਜਿਹੜੀ ਵੀ ਹੁਣ ਜਿਵੇਂ ਆਪਣੇ ਦੇਸ਼ ਚ ਆਉਂਦੇ ਨੇ, ਠੀਕ ਹੈ ਨਾ, ਆਪਣੇ ਦੇਸ਼ ਵੀ ਆਪਾਂ ਕੱਢਦੇ ਹਾਂ ਉਹਨਾਂ ਨੂੰ, ਡਿਪੋਰਟ ਕਰਦੇ ਹਾਂ, ਇੰਡੀਆ 'ਚ ਵੀ ਆਉਂਦੇ ਨੇ, ਤੇ ਇਹ ਪ੍ਰੈਕਟੀਕਲੀ ਸੰਭਵ ਨਹੀਂ ਹੁੰਦਾ, ਠੀਕ ਹੈ, ਇੰਨਾ ਖਰਚਾ ਕਰਨਾ, ਭੇਜਣਾ ਜਹਾਜ਼ ਤੇ ਉੱਥੋਂ ਬੰਦੇ ਲੈ ਕੇ ਆਉਣਾ ਇਲੀਗਲ।
ਅੱਛਾ।
ਜੇ ਕੋਈ ਇਲੀਗਲ ਹੁਣ ਇਹ ਤਾਂ ਹਰੇਕ ਬੰਦੇ ਜਾਣਗੇ, ਇਲੀਗਲ ਬਾਰਡਰ ਕ੍ਰੋਸਿੰਗ ਕਰਨਗੇ, ਇਲੀਗਲ ਕ੍ਰਾਈਮ ਕਰਨਗੇ, ਤੇ ਉੱਥੋਂ ਕਹਿਣਗੇ ਮੋਦੀ ਸਾਹਿਬ ਜਾਂ ਕੋਈ ਵੀ ਦੇਸ਼ ਦਾ ਪ੍ਰਧਾਨ ਮੰਤਰੀ ਉਹਨੂੰ ਕਹਿਣਗੇ ਕਿ ਤੁਸੀਂ ਸਾਨੂੰ ਲੈ ਜਾਓ ਆ ਕੇ। ਐ ਨਹੀਂ ਹੁੰਦਾ, ਇਹਦੇ ਚਾਂਸਸ ਪ੍ਰੈਕਟੀਕਲ ਜਿਹੜਾ ਫਿਜ਼ੀਬਲ ਨਹੀਂ ਹੈਗਾ ਇਹ।
ਤੇ ਸਰ, ਇਹ ਸਵਾਲਾਂ ਤੇ ਤਾਂ ਤੁਸੀਂ ਬਹੁਤ ਵਧੀਆ ਜਵਾਬ ਦਿੱਤੇ ਨੇ, ਉਮੀਦ ਕਰਦੇ ਹਾਂ ਵੀ ਸਰੋਤਿਆਂ ਨੂੰ ਵੀ ਇਹ ਸਭ ਕੁਝ ਤਾਂ ਕਲੀਅਰ ਹੋ ਗਿਆ ਹੋਊਗਾ। ਪਰ ਹੁਣ ਜਿਹੜਾ ਵੱਡਾ ਸਵਾਲ ਇਹ ਹੈ ਕਿ ਜਿਹੜੇ ਡਿਪੋਰਟ ਹੋ ਕੇ ਆ ਗਏ ਜਾਂ ਆਉਣ ਵਾਲੇ ਨੇ, ਕੀ ਉਹ ਹੁਣ ਕਿਸੇ ਹੋਰ ਦੇਸ਼ ਜਾ ਸਕਦੇ ਨੇ?
ਦੇਖੋ, ਇਹਨਾਂ ਦੇ ਜਦੋਂ ਫਿੰਗਰਪ੍ਰਿੰਟ ਲਏ ਸੀ, ਇਹਨਾਂ ਨੂੰ ਡਿਪੋਰਟ ਕਰਨ ਤੋਂ ਪਹਿਲਾਂ ਇਹਨਾਂ ਦੇ ਫਿੰਗਰਪ੍ਰਿੰਟ ਲਏ ਹੋਣੇ ਨੇ, ਬਾਇਓਮੈਟ੍ਰਿਕ ਕਹਿੰਦੇ ਇਹਨਾਂ ਨੂੰ। ਉਹ ਬਾਇਓਮੈਟ੍ਰਿਕ ਜਿਹੜੇ ਆ ਖਾਸ ਕਰ ਪੰਜ ਕੰਟਰੀਜ਼ ਸ਼ੇਅਰ ਕਰਦੇ ਨੇ, ਫਰਾਂਸ ਹੋ ਗਿਆ, ਆਸਟ੍ਰੇਲੀਆ ਹੋ ਗਿਆ, ਨਿਊਜ਼ੀਲੈਂਡ ਹੋ ਗਿਆ, ਕੈਨੇਡਾ ਹੋ ਗਿਆ, ਠੀਕ ਹੈ, ਕੁਝ ਹੋਰ ਕੰਟਰੀਜ਼ ਵੀ ਹੈਗੀਆਂ ਨੇ ਜਿਹਨਾਂ ਦਾ ਟਾਈ ਅਪ ਹੈ। ਤੇ ਇਹਦੇ ਕਰਕੇ ਇਹ ਇਹਨਾਂ ਦੇ ਚਾਂਸਸ ਹਾਲੇ ਹੈ ਨਹੀਂ। ਤਕਰੀਬਨ ਦੋ ਤੋਂ ਲੈ ਕੇ ਪੰਜ ਸਾਲ ਹਰੇਕ ਕੰਟਰੀ ਦਾ ਅਲੱਗ-ਅਲੱਗ ਹਿਸਾਬ ਹੈ। ਤੁਸੀਂ ਆਪਣੀ ਸਕਿੱਲ ਨੂੰ ਅਪਗ੍ਰੇਡ ਕਰੋ, ਇੰਤਜ਼ਾਰ ਕਰੋ।
ਠੀਕ।
ਤੁਸੀਂ ਜਾਂ ਕਈ ਬੰਦੇ ਦੇਖਿਆ ਇੰਟਰਵਿਊ 'ਚ ਮੈਂ ਦੇਖਿਆ ਕਈ ਯੰਗ ਬੱਚੇ ਨੇ ਸਤਾਰਾਂ ਅਠਾਰਾਂ ਸਾਲ ਦੇ, ਵੀਹ ਸਾਲ ਦੇ। ਤੁਹਾਡੀ ਉਮਰ ਬਹੁਤ ਛੋਟੀ ਹੈ, ਤੁਸੀਂ ਆਪਣੀ ਐਕਸਾਈਟਮੈਂਟ ਤੇ ਥੋੜਾ ਜਿਹਾ ਥੋੜਾ ਸ਼ਾਂਤ ਰੱਖੋ ਆਪਣੇ ਆਪ ਨੂੰ। ਤੁਸੀਂ ਆਪਣੇ ਸਕਿੱਲ ਨੂੰ ਅਪਗ੍ਰੇਡ ਕਰੋ, ਪੜ੍ਹਾਈ ਲਿਖਾਈ ਕਰੋ, ਉੱਥੇ ਐਕਸਪੀਰੀਅੰਸ ਲਓ। ਇੰਡੀਆ 'ਚ ਬਹੁਤ ਬੜੀਆਂ ਓਪਰਚੁਨਿਟੀਜ਼ ਨੇ, ਇੰਡੀਆ 'ਚ ਬਹੁਤ ਲੋਕ, ਇੰਡੀਆ ਵਾਲਿਆਂ ਕੋਲ ਜ਼ਿਆਦਾ ਪੈਸਾ, ਇੰਡੀਆ 'ਚ ਬਹੁਤ ਤਰੱਕੀ ਓਪਰਚੁਨਿਟੀਜ਼ ਨੇ, ਤੁਸੀਂ ਉੱਥੇ ਵੀ ਤਰੱਕੀ ਕਰ ਸਕਦੇ ਹੋ, ਠੀਕ ਹੈ, ਉੱਥੇ ਵੀ ਪੜ੍ਹ ਲਿਖ ਸਕਦੇ ਹੋ।
ਤੇ Punjab 'ਚ ਕੀ ਕਰ ਸਕਦੇ ਨੇ ਹੁਣ ਇਹ ਤੁਹਾਡੇ ਹਿਸਾਬ ਦੇ ਨਾਲ, ਜਾਂ ਤੁਸੀਂ ਕੋਈ ਸਲਾਹ ਦੇਣੀ ਚਾਹੁੰਦੇ ਹੋ ਜੀ?
ਦੇਖੋ, ਜਿਨ੍ਹਾਂ ਦਾ ਹੁਣ ਪੈਸਾ ਖਰਾਬ ਹੋ ਗਿਆ, ਉਹਨਾਂ ਤੇ ਪਹਿਲਾਂ ਪ੍ਰੈਸ਼ਰ ਪੈ ਗਿਆ ਪੈਸੇ ਵਾਪਸ ਕਰਨ ਦਾ, ਠੀਕ ਹੈ। ਹੁਣ ਉਹਨਾਂ ਦੇ
Punjab ਸਰਕਾਰ ਸਾਥ ਦੇ ਰਹੀ ਹੈ ਜੀ ਵੈਸੇ ਉਹਨਾਂ ਦਾ। ਕਈ ਇੱਕ ਟਰੈਵਲ ਏਜੰਟ ਸੀਗਾ ਜਲੰਧਰ ਨੇੜੇ ਦਾ ਸਤਨਾਮ ਸਿੰਘ, ਉਹਨਾਂ ਤੇ ਕਾਰਵਾਈ ਵੀ ਹੋਈ ਹੈ ਦਲੇਰ ਸਿੰਘ ਦੀ ਸ਼ਿਕਾਇਤ ਤੇ ਜੀ।
ਅੱਛਾ, ਚਲੋ ਵਧੀਆ ਗੱਲ ਹੈ ਜੀ।
ਦਫ਼ਤਰ ਸੀਲ ਕਰਤੇ ਜੀ ਉਹਨਾਂ ਦੇ।
ਦੇਖੋ, ਪਤਾ ਕੀ ਗੱਲ ਹੈ, ਜਿਹੜੀ ਡੰਕੀ ਲਾ ਕੇ ਜਾਣਾ, ਜਿਹੜੇ ਏਜੰਟਸ ਨੇ ਇਹ ਆਪਣਾ ਪੈਸਾ ਬਣਾਉਂਦੇ ਨੇ, ਇਹ ਜਾਂਦੇ ਨੇ ਚੱਲ ਕੇ ਲੋਕ ਵੀ ਸਾਨੂੰ ਉੱਥੇ ਬਾਹਰ ਪਹੁੰਚਾਓ, ਸਾਡੇ ਕੋਲ ਸ਼ਾਰਟਕਟ, ਜਿਹੜਾ ਸ਼ਾਰਟਕਟ ਹੈ ਨਾ ਸਫਲਤਾ ਦਾ ਕਈ ਵਾਰ ਮਹਿੰਗਾ ਪੈ ਜਾਂਦਾ। ਬਹੁਤ ਲੋਕ ਪਹਿਲਾਂ ਚਲੇ ਗਏ, ਡੰਕੀ ਲਾ ਕੇ ਗਏ ਨੇ, ਪਹੁੰਚੇ ਨੇ ਯੂ ਐਸ ਏ 'ਚ, ਠੀਕ ਹੈ, ਉਹਨਾਂ ਨੇ ਅਸਾਈਲਮ ਕਲੇਮ ਹਾਲੇ ਤੱਕ ਲੱਗੇ ਹੋਏ ਨੇ, ਕਈਆਂ ਦੇ ਅਪਰੂਵ ਹੋ ਗਏ, ਟਾਈਮ ਲੱਗਦਾ, ਉਹਨਾਂ ਨੂੰ ਅੱਗੇ ਲਈ ਲਾਈਫ ਨਹੀਂ ਪਤਾ, ਪੰਜ ਤੋਂ ਲੈ ਕੇ ਦਸ ਸਾਲ ਲੱਗ ਜਾਂਦੇ ਨੇ।
ਹਾਂਜੀ
ਸਟਰਗਲ ਹੈ ਜਾਨੂੰ, ਜੇ ਮੰਨ ਲਓ ਪੱਚੀ ਸਾਲ ਦਾ ਬੰਦਾ ਹੈਗਾ, ਪੈਂਤੀ ਚਾਲੀ ਸਾਲ ਦਾ ਹੋ ਜਾਂਦਾ, ਗ੍ਰੀਨ ਕਾਰਡ ਲੈਂਦਾ ਲੈਂਦਾ, ਵਿਆਹ ਕਦੋਂ ਕਰਾਊ, ਕਦੋਂ ਬੱਚੇ ਪੈਦਾ ਕਰੂ, ਕੀ ਕਰੂਗਾ, ਸਟਰਗਲ ਮਿਹਨਤ ਕਰੂ, ਜਾਨੂੰ ਬੰਦਾ ਬਜ਼ੁਰਗ ਹੋ ਜਾਂਦਾ ਹੌਲੀ ਹੌਲੀ।
ਹਾਂਜੀ
ਤੇ ਜਿਹੜੇ ਇਹ ਸਹੀ ਤਰੀਕਾ ਅਪਣਾਓ, ਬਸ ਇਹੀ ਰਸਤਾ ਹੈ, ਜਿਹੜੇ ਪੜ੍ਹਾਈ ਲਿਖਾਈ ਕਰਕੇ ਆਪਣੇ ਨੂੰ ਅਪਗ੍ਰੇਡ ਕਰੋ ਬਸ।
ਹਾਂਜੀ ਠੀਕ ਹੈ।
ਹਾਂਜੀ,
ਸੋ ਸਰ, ਤੁਸੀਂ ਬਹੁਤ ਵਧੀਆ ਜਿਹੜੇ ਸਵਾਲ ਮਨਾਂ ਦੇ ਵਿੱਚ ਸੀਗੇ ਉਹਨਾਂ ਨੂੰ ਕਲੀਅਰ ਕੀਤਾ ਕਿ ਟੈਕਨੀਕਲੀ ਤੌਰ ਤੇ ਕੀ ਇਹਨਾਂ ਦੇ ਜਵਾਬ ਨੇ, ਤੁਸੀਂ ਉਹ ਦੱਸੇ, ਤੇ ਉਮੀਦ ਕਰਦੇ ਹਾਂ ਕਿ ਜਿਹੜੇ ਸਰੋਤਿਆਂ ਦੇ ਮਨਾਂ ਦੇ ਵਿੱਚ ਸਵਾਲ ਸੀਗੇ ਉਹਨਾਂ ਦੇ ਜਵਾਬ ਉਹਨਾਂ ਨੂੰ ਮਿਲ ਗਏ ਹੋਣਗੇ। ਤੇ ਫਿਰ ਵੀ ਜੇਕਰ ਕੋਈ ਸਵਾਲ ਹੋਵੇ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ। ਦੁਬਾਰੇ ਸਰ ਨੂੰ ਰਿਕੁਐਸਟ ਕਰ ਲਾਂਗੇ, ਦੁਬਾਰੇ ਫਿਰ ਤੁਹਾਡੇ ਸਵਾਲਾਂ ਦੇ ਜਵਾਬ ਲਵਾਂਗੇ। ਤੇ ਅੱਜ ਦੇ ਲਈ ਤਾਂ ਫਿਲਹਾਲ ਇੰਨਾ ਹੀ ਸਰ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸਤਿ ਸ੍ਰੀ ਅਕਾਲ।
ਧੰਨਵਾਦ ਜੀ। ਮੈਂ ਲਾਸਟ 'ਚ ਇਹੀ ਗੱਲ ਕਹਿਣਾ ਚਾਹੁੰਦਾ ਬਸ ਵੀ ਜਿਹੜਾ ਤੁਸੀਂ ਕੋਸ਼ਿਸ਼ ਕਰੋ ਉੱਥੇ ਆਪਣਾ ਜੇ ਪੈਸਾ ਇੰਨਾ ਤੁਸੀਂ ਇਕੱਠਾ ਕਰ ਸਕਦੇ ਹੋ, ਕੋਈ ਬਿਜ਼ਨਸ ਕਰੋ। ਦੁਬਾਰਾ ਮੈਂ ਰਿਪੀਟ ਕਰ ਰਿਹਾ, ਮੇਰੀ ਗੱਲ ਦਾ ਕੋਈ ਬੁਰਾ ਨਾ ਮੰਨੇ, ਮੈਂ ਕਿਸੇ ਦੇ ਖਿਲਾਫ ਨਹੀਂ ਹੈਗਾ, ਮੈਂ ਤਾਂ ਬਸ ਇੱਕ ਜਿਹੜੇ ਫੈਕਟ ਦੱਸੇ ਨੇ, ਜੋ ਪ੍ਰੈਕਟੀਕਲ ਜਿਹੜਾ ਪ੍ਰੋਸੀਜਰ ਹੈਗਾ ਕਿਵੇਂ ਅਪਣਾਇਆ ਜਾਂਦਾ, ਕੀ ਹੁੰਦਾ, ਉਹ ਵੀ ਦੱਸ ਦੱਸਿਆ ਕਿ ਤੁਸੀਂ ਆਪਣੇ ਆਪ ਨੂੰ ਉੱਥੇ ਮੌਕੇ ਤਲਾਸ਼ ਕਰੋ। ਬਹੁਤ ਮੌਕੇ ਨੇ ਇੰਡੀਆ ਦੇ ਵਿੱਚ ਤਰੱਕੀ ਕਰਨ ਦੇ, ਬਹੁਤ ਜ਼ਿਆਦਾ, ਠੀਕ ਹੈ। ਤੇ ਅਸੀਂ ਇੱਥੇ ਬੈਠੇ ਇੰਡੀਆ 'ਚ ਬਿਜ਼ਨਸ ਕਰਦੇ ਹਾਂ ਜਾਂ ਕੋਈ ਹੋਰ ਕੰਮ, ਬਹੁਤ ਲਿਖੇ ਐਨ ਆਰ ਆਈ ਨੇ ਇੱਥੇ ਬਾਹਰੋਂ ਬੈਠ ਕੇ ਇੰਡੀਆ 'ਚ ਬਿਜ਼ਨਸ ਕਰ ਰਹੇ ਨੇ, ਤੁਸੀਂ ਉੱਥੇ ਬੈਠ ਕੇ ਵੀ ਤਾਂ ਕਰ ਸਕਦੇ ਹੋ।
ਹਾਂਜੀ,
ਤੇ ਤੁਸੀਂ ਉਸ ਚੀਜ਼ ਦਾ ਫਾਇਦਾ ਚੱਕੋ, ਗਵਰਨਮੈਂਟ ਦੀਆਂ ਪਾਲਿਸੀਜ਼ ਦਾ ਉਹਦਾ ਫਾਇਦਾ ਚੱਕੋ, ਲੋਨ ਮਿਲਦੇ ਨੇ, ਕੁਛ ਵੀ ਮਿਲਦਾ, ਬਿਜ਼ਨਸ ਚਲਾਓ ਆਪਣਾ, ਐਂਟਰਪ੍ਰੈਨਿਓਰ ਬਣੋ, ਤੇ ਤੁਸੀਂ ਉੱਥੇ ਵੀ ਬਹੁਤ ਕੁਝ ਕਰ ਸਕਦੇ ਹੋ, ਠੀਕ ਹੈ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।